ਆ ਲਓ ਭਾਬੀ ਪਾਣੀ।
ਅਹ, ਜੱਸੀ, ਕਿਵੇਂ ਆ ਤੂੰ? ਠੀਕ ਆ?
ਮੈਂ ਵਧੀਆ ਭਾਬੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ। ਅੱਜ ਬੈਠ ਨਾ ਮੇਰੇ ਕੋਲ। ਹੋਰ ਕਿਵੇਂ ਚੱਲਦਾ ਤੇਰਾ ਕਾਲਜ?
ਕਾਲਜ ਭਾਬੀ ਮੇਰਾ ਬਹੁਤ ਵਧੀਆ ਚੱਲ ਰਿਹਾ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਹਾਂ, ਮੈਂ ਤਾਂ ਠੀਕ ਹੈ।
ਮੰਮੀ ਦੀ ਗੱਲਾਂ ਦਾ ਨਾ ਜ਼ਿਆਦਾ ਬੁਰਾ ਨਾ ਮੰਨਿਓ, ਉਹ ਥੋੜੇ ਜਿਹੇ ਇਹੋ ਜਿਹੇ ਹੀ ਨੇ।
ਹਾਂ, ਮੈਨੂੰ ਵੀ ਲੱਗਿਆ ਸੀਗਾ, ਬਾਹਲਾ ਕੱਬਾ ਬੋਲਦੇ ਨੇ, ਹਨਾ?
ਹਾਂ।
ਅੱਛਾ ਜੱਸੀ, ਤੂੰ ਛੱਡ, ਹੋਰ ਦੱਸ, ਤੇਰਾ ਕਾਲਜ ਕਿਵੇਂ ਚੱਲਦਾ ਹੈ?
ਬਹੁਤ ਵਧੀਆ ਚੱਲ ਰਿਹਾ ਭਾਬੀ।
ਸੁਖਵਿੰਦਰ ਨਾ ਮੇਰੇ ਕੋਲ ਅਕਸਰ ਤੇਰੀਆਂ ਗੱਲਾਂ ਕਰਦੇ ਹੁੰਦੇ ਨੇ, ਮੈਨੂੰ ਬਹੁਤ ਵਧੀਆ ਲੱਗਦਾ ਹੈ।
ਅੱਛਾ, ਕੀ ਕਹਿੰਦੇ ਹੁੰਦੇ ਨੇ?
ਬਸ ਕੁਝ ਨਹੀਂ, ਐਵੇਂ ਦੱਸਦੇ ਹੁੰਦੇ ਨੇ ਕਿ ਤੈਨੂੰ ਪੜ੍ਹਾਈ ਕਰਨ ਦਾ ਬਹੁਤ ਸ਼ੌਂਕ ਹੈ, ਹਰਦਮ ਪੜ੍ਹਦੀ ਰਹਿੰਦੀ ਹੈ। ਮੈਨੂੰ ਨਾ ਵਿਆਹ ਤੋਂ ਪਹਿਲਾਂ ਬੜਾ ਸ਼ੌਂਕ ਹੁੰਦਾ ਸੀ ਕਿ ਮੇਰੀ ਇੱਕ ਨਨਾਣ ਹੋਵੇ ਤੇ ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਸੰਦ ਕਰੀਏ, ਅਸੀਂ ਰਲ ਮਿਲ ਕੇ ਰਹੀਏ।
ਲੈ, ਇਹੀ ਤਾਂ ਭਾਬੀ ਮੈਂ ਵੀ ਸੋਚਦੀ ਹੁੰਦੀ ਸੀ ਵੀ ਕਦੋਂ ਮੇਰੇ ਵੀਰੇ ਦਾ ਵਿਆਹ ਹੋਊਗਾ, ਕਿਉਂਕਿ ਮੈਂ ਕੱਲੀ ਕੱਲੀ ਰਹਿੰਦੀ ਸੀ। ਮੈਨੂੰ ਐ ਸੀ ਚੱਲ ਵਧੀਆ, ਜਦੋਂ ਮੇਰੀ ਭਾਬੀ ਘਰ ਚ ਆ ਗਈ ਨਾ, ਅਸੀਂ ਤਾਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ।
ਚੱਲ ਤੈਨੂੰ ਭਰਜਾਈ ਚਾਹੀਦੀ ਸੀ ਤੇ ਮੈਨੂੰ ਨਣਦ। ਮੈਨੂੰ ਲੱਗਦਾ ਆਪਣੀ ਤਾਂ ਬਹੁਤ ਬਣੂਗੀ ਹੁਣ, ਹੈ ਨਾ?
ਹਾਂ, ਇਹ ਤਾਂ ਹੈ। ਅ, ਮੈਨੂੰ ਲੱਗਦਾ ਭਾਬੀ ਮੈਨੂੰ ਬਾਪੂ ਜੀ ਆਵਾਜ਼ ਮਾਰ ਰਹੇ ਨੇ। ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਈ ਨਾ, ਤੁਸੀਂ ਮੈਨੂੰ ਆਵਾਜ਼ ਮਾਰ ਦਿਓ, ਚਾਹੇ ਇੱਥੋਂ ਮੈਂ ਆ ਜਾਊਂਗੀ, ਠੀਕ ਹੈ?
ਅਹ, ਜੱਸੀ, ਗੁੱਸਾ ਨਾ ਕਰੀ, ਗੱਲ ਕਹਾਂ?
ਲੈ ਭਾਬੀ, ਗੁੱਸਾ ਕਿਹੜੀ ਗੱਲ ਦਾ ਕਰਨਾ ਮੈਂ? ਤੁਸੀਂ ਇੱਕ ਛੱਡੋ, ਦੋ ਗੱਲਾਂ ਕਹੋ, ਦੱਸੋ ਕੀ ਹੈ?
ਮੈਨੂੰ ਨਾ ਭੁੱਖ ਬਹੁਤ ਜ਼ਿਆਦਾ ਲੱਗੀ ਆ। ਉਹ ਤੈਨੂੰ ਪਤਾ ਫਿਰ ਆ ਕੋਰਟ ਮੈਰਿਜਾਂ ਦੇ ਚੱਕਰ 'ਚ ਨਾ ਮੇਰੇ ਤੋਂ ਤਾਂ ਕੁਝ ਖਾਧਾ ਪੀਤਾ ਹੀ ਨਹੀਂ ਗਿਆ, ਸਵੇਰ ਦੀ ਭੁੱਖੀ ਫਿਰਦੀ ਆ।
ਲੈ ਭਾਬੀ, ਆਹ ਗੱਲ ਫਿਰ ਇੰਨੀ ਡਰ ਡਰ ਕੇ ਕਹਿਣ ਦੀ ਕੀ ਲੋੜ ਆ? ਸਿੱਧਾ ਕਹੋ ਵੀ ਮੈਨੂੰ ਭੁੱਖ ਲੱਗੀ ਆ, ਮੈਨੂੰ ਕੁਛ ਬਣਾ ਕੇ ਲਿਆ ਕੇ ਦੇ। ਤੁਸੀਂ ਟੈਨਸ਼ਨ ਨਾ ਲਓ, ਮੈਂ ਹੁਣੇ ਗਈ ਤੇ ਮੈਂ ਤੁਹਾਡੇ ਲਈ ਕੜੀ ਚਾਵਲ ਬਣਾ ਕੇ ਲਿਆਂਦੀ ਆ।
ਅ, ਕੜੀ ਚੌਲ?
ਕਿਉਂ ਭਾਬੀ, ਤੁਹਾਨੂੰ ਪਸੰਦ ਨਹੀਂ?
ਅ, ਪਸੰਦ ਤਾਂ ਹੈਗੇ ਨੇ, ਪਰ ਮੈਂ ਐਵੇਂ ਕਹਿੰਦੀ ਸੀ ਜਿਵੇਂ ਅੱਜ ਸਾਡਾ ਨਵਾਂ ਨਵਾਂ ਵਿਆਹ ਹੋਇਆ, ਕੁਝ ਸਪੈਸ਼ਲ ਜਿਹਾ ਬਣਾ ਲੈਂਦੇ।
ਭਾਬੀ, ਤੁਹਾਡੀ ਗੱਲ ਸਹੀ ਆ, ਪਰ ਸਾਨੂੰ ਅੱਜ ਪਤਾ ਨਹੀਂ ਸੀਗਾ ਨਾ ਵੀ ਵੀਰੇ ਦਾ ਅੱਜ ਵਿਆਹ ਹੋਊਗਾ ਤੇ ਤੁਸੀਂ ਆਹ ਘਰ ਚ ਆਉਣਾ। ਜੇ ਪਹਿਲਾਂ ਪਤਾ ਹੁੰਦਾ ਫਿਰ ਤਾਂ ਅਸੀਂ ਕਿੰਨੀਆਂ ਚੀਜ਼ਾਂ ਬਣਾ ਕੇ ਰੱਖਦੇ ਤੇ ਬਾਹਰੋਂ ਮੰਗਵਾ ਕੇ ਵੀ ਰੱਖਦੇ।
ਅੱਛਾ ਠੀਕ ਹੈ, ਫਿਰ ਤੁਸੀਂ ਹੁਣ ਬਣਾ ਦਿਓ ਕੁਝ ਵਧੀਆ ਜਿਹਾ।
ਅਮ, ਬਣਾਉਣਾ ਦਾ ਵੀ ਨਹੀਂ, ਮੈਂ ਐਂ ਕਰਦੀ ਹਾਂ, ਮੈਂ ਨਾ ਵੀਰੇ ਤੋਂ ਬਾਹਰੋਂ ਕੁਝ ਮੰਗਵਾ ਦਿੰਦੀ ਹਾਂ, ਤੁਸੀਂ ਦੱਸ ਦਿਓ ਤੁਸੀਂ ਕੀ ਖਾਣਾ।
ਹਾਂ ਠੀਕ ਹੈ, ਇੱਕ ਤਾਂ ਤੁਸੀਂ ਸ਼ਾਹੀ ਪਨੀਰ ਮੰਗਵਾ ਲਓ ਅਤੇ ਇੱਕ ਖੀਰ ਅਤੇ ਨਾਲ ਹਲਵਾ ਖਾ ਲੂੰਗੀ ਮੈਂ।
ਹਾਂ।
ਹੈ ਨਾ?
ਠੀਕ ਹੈ ਭਾਬੀ, ਕੋਈ ਗੱਲ ਨਹੀਂ, ਮੈਂ ਹੁਣੇ ਜਾ ਕੇ ਵੀਰੇ ਨੂੰ ਕਹਿੰਦੀ ਹਾਂ, ਉਹ ਤੁਹਾਨੂੰ ਲਿਆ ਕੇ ਦੇ ਦੇਣਗੇ।
ਕੀ ਗੱਲ, ਤੂੰ ਐ ਮੂੰਹ ਜਿਹਾ ਲਮਕਾਈ ਬੈਠੀ ਹੈ? ਤਬੀਅਤ ਠੀਕ ਹੈ?
ਕੁਛ ਨਹੀਂ, ਮੇਰਾ ਚਿੱਤ ਨਹੀਂ ਠੀਕ ਅੱਜ।
ਕਿਉਂ, ਕੀ ਹੋ ਗਿਆ?
ਹੋਣਾ ਕੀ ਹੈ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕੀ ਹੋਇਆ ਪਿਆ। ਮੈਂ ਤਾਂ ਸੁਖਵਿੰਦਰ ਬਾਰੇ ਸੋਚਦੀ ਸੀ ਵੀ ਮੈਂ ਲੋਕਾਂ ਨੂੰ ਕੀ ਜਵਾਬ ਦੇਵਾਂਗੀ, ਅਗਲੀਆਂ ਨੇ ਤਾਂ ਮੈਨੂੰ ਬਾਹਰ ਨਹੀਂ ਨਿਕਲ ਦੇਣਾ, ਸੌ ਕੁਛ ਪੁੱਛਣਗੀਆਂ।
ਗੱਲ ਸੁਣ, ਜੋ ਕੁਝ ਹੋਣਾ ਸੀ ਉਹ ਹੋ ਗਿਆ। ਹੁਣ ਐਵੇਂ ਕਿਉਂ ਵਾਧੂ ਦਾ ਬੋਝ ਪਾਇਆ ਦਿਮਾਗ ਦੇ ਉੱਤੇ ਹੈ? ਐਵੇਂ ਕੋਈ ਨਾ ਕੋਈ ਬਿਮਾਰੀ ਲਾ ਕੇ ਬਹਿ ਜਾਏਗੀ। ਆਪਣੇ ਪੁੱਤ ਦੀ ਕਿਸਮਤ 'ਚ ਜਿਵੇਂ ਲਿਖਿਆ ਸੀ ਉਵੇਂ ਹੋ ਗਿਆ, ਗੱਲ ਖਤਮ। ਰਹੀ ਗੱਲ ਲੋਕਾਂ ਦੀ, ਤਾਂ ਸਿਆਣੇ ਐਵੇਂ ਨਹੀਂ ਕਹਿੰਦੇ ਵੀ ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਆ ਤੇ ਜਹਾਨ ਦੇ ਦੋਨੋਂ ਪਾਸੇ। ਬੋਲੀ ਜਾਂਦੇ ਜਿਹੜਾ ਕੋਈ ਬੋਲਦਾ। ਮੈਂ ਤਾਂ ਕਹਿੰਦਾ ਸੀ ਆਪਾਂ ਮੁੰਡੇ ਦੇ ਵਿਆਹ ਦੀ ਪਾਰਟੀ ਰੱਖ ਲੈਂਦੇ ਆ, ਜਦੋਂ ਸਾਰੇ ਆ ਕੇ ਪਾਰਟੀ ਖਾ ਕੇ ਜਾਣਗੇ ਨਾ, ਸਭ ਭੁੱਲ ਜਾਣਗੇ।
ਹੂੰ ਆਹੀ ਕਸਰ ਰਹਿੰਦੀ ਸੀਗੀ, ਇਹ ਵੀ ਦੇ ਦੇ ਸਹਿ ਜਵਾਕ ਨੂੰ। ਹੋਰ ਤਾਂ ਕੀ ਕਰਨਾ, ਕਰ ਲੋ ਪਾਲਟੀਆਂ।
ਬੇਬੇ, ਕਿਹਨੂੰ ਸ਼ਹਿ ਦੇਣ ਦੀਆਂ ਗੱਲਾਂ ਹੋ ਰਹੀਆਂ ਨੇ?
ਮੈਨੂੰ ਕੀ ਪੁੱਛਦੀ ਆ, ਆਪਦੇ ਪਿਓ ਨੂੰ ਪੁੱਛ। ਆ ਮੁੰਡੇ ਨੂੰ ਹੋਰ ਸ਼ਹਿ ਦਈ ਜਾਂਦਾਗਾ ਵੀ ਪਾਲਟੀਆਂ ਕਰ ਲਈਏ।
ਬਾਪੂ, ਆ ਬਾਈ ਨੂੰ ਹੋਰ ਤੁਸੀਂ ਕਿਹੜੀ ਗੱਲ ਦੀ ਸ਼ਹਿਆਂ ਦੇਈ ਜਾਂਦੇ ਹੋ? ਆ ਲਵ ਮੈਰਿਜ ਕਰਾ ਕੇ ਤਾਂ ਆ ਗਿਆ, ਹੋਰ ਕੋਈ ਕਸਰ ਰਹਿ ਗਈ?
ਉਹ ਪੁੱਤ, ਮੈਂ ਕਿਹੜੀ ਸ਼ਹਿ ਦੇਣੀ ਸੀ, ਹੁਣ ਤੂੰ ਆਪ ਸਿਆਣੀ ਐ, ਤੂੰ ਦੱਸ ਵੀ ਆਪਾਂ ਮੁੰਡੇ ਦਾ ਵਿਆਹ ਕੀਤਾ ਹੈ, ਉਹਨੇ ਆਪੇ ਕਰਾ ਲਿਆ ਜਾਂ ਆਪਾਂ ਕਰਤਾ, ਵਿਆਹ ਹੋ ਗਿਆ ਨਾ, ਹੁਣ ਉਹਦੀ ਪਾਰਟੀ ਬਣਦੀ ਹੈ ਕਿ ਨਹੀਂ ਬਣਦੀ ਹੈ? ਨਾਲੇ ਫਿਰ ਆਪਾਂ ਲੋਕਾਂ ਨੂੰ ਕਿੰਨੇ ਸ਼ਗਨ ਦਿੱਤੇ ਹੋਏ ਪਿੰਡ ਦੇ ਵਿੱਚ, ਪਾਰਟੀ ਕਰਾਂਗੇ ਉਹ ਸ਼ਗਨ ਦੇ ਕੇ ਜਾਣਗੇ, ਹੁਣ ਉਹ ਸ਼ਗਨ ਲੈਣੇ ਆ ਕਿ ਨਹੀਂ ਲੈਣੇ ਵਾਪਸ? ਤੂੰ ਆਪ ਸਿਆਣੀ ਬਿਆਣੀ ਹੈ।
ਬੇਬੇ, ਬਾਪੂ ਦੀ ਵੈਸੇ ਆਹ ਗੱਲ ਤਾਂ ਸਹੀ ਆ, ਤੇ ਊਂ ਵੀ ਵੀਰੇ ਨੇ ਹੁਣ ਵਿਆਹ ਤਾਂ ਕਰਵਾ ਲਿਆ, ਜਿਹੜਾ ਉਹਨੇ ਕਰਨਾ ਸੀ ਉਹ ਤਾਂ ਕਰ ਲਿਆ। ਤੇ ਬੇਬੇ, ਮੈਨੂੰ ਵੀ ਨਾ ਵੀਰੇ ਦੇ ਵਿਆਹ ਦਾ ਤਾਂ ਬਾਹਲਾ ਚਾਅ ਸੀਗਾ, ਮੈਂ ਵੀਰੇ ਦੇ ਵਿਆਹ ਤੇ ਨੱਚੂੰਗੀ, ਆਪਣੇ ਸਾਰੇ ਚਾਅ ਲਾਡ ਪੂਰੇ ਕਰੂੰਗੀ, ਪਰ ਹੁਣ ਕਿੱਥੇ? ਫਿਰ ਚੱਲ ਐਂ ਆ, ਘਰੇ ਪਾਰਟੀ ਕਰ ਲਓ, ਚਲ ਉਹਦੇ ਬਹਾਨੇ ਮੈਂ ਘਰੇ ਹੀ ਨੱਚ ਲੂੰਗੀ।
ਆਹੋ, ਲਾ ਲਓ ਡੀਜੇ, ਨੱਚ ਲਓ। ਗੱਲ ਨਾ ਮੇਰੀ ਇੱਕ ਯਾਦ ਰੱਖਿਓ ਤੁਸੀਂ ਦੋਨੇ ਜਣੇ, ਹੁਣ ਤਾਂ ਤੁਸੀਂ ਨੱਚੋਗੇ ਡੀਜੇ ਦੇ ਉੱਤੇ, ਤੇ ਕੱਲ ਨੂੰ ਉਹਨੇ ਆਪਦੀਆਂ ਉਂਗਲਾਂ ਦੇ ਇਸ਼ਾਰਿਆਂ ਤੇ ਨਚਾਉਣਾ ਤੁਹਾਨੂੰ, ਫੇਰ ਆਖਿਓ ਮੈਨੂੰ।
ਦੇਖ ਲੈ, ਮੈਂ ਜਦੋਂ ਕਰੂ ਪੁੱਠੀ ਗੱਲ ਹੀ ਕਰੂ ਇਹ।
ਹੋ ਆ ਵੀ ਜੱਗੀ, ਕੀ ਹਾਲ ਆ?
ਹੁਣ ਤੈਨੂੰ ਆ ਗਈ ਯਾਦ ਜੱਗੀ ਦੀ ਹੈ? ਜਾਂ ਤਾਂ ਚੁੱਪ ਚਪੀਤੇ ਵਿਆਹ ਕਰਵਾ ਗਿਆ ਓਏ। ਕਾਹਦਾ ਤੂੰ ਵਿਆਹ ਕਰਵਾਇਆ ਓਏ? ਤੂੰ ਤਾਂ ਈਦ ਦਾ ਚਾਨੇ ਬਣ ਗਿਆ।
ਓ ਯਾਰ ਕਾਹਨੂੰ ਈਦ ਦਾ ਚੰਦ ਹੋ ਗਿਆ? ਉਹ ਤੈਨੂੰ ਪਤਾ ਵਿਆਹ ਤੋਂ ਬਾਅਦ ਕਬੀਲਦਾਰੀ ਕਿੱਥੇ ਨਿਕਲਣ ਹੁੰਦੀ ਆ ਘਰੋਂ।
ਆਹੋ ਭਾਈ, ਹੁਣ ਤੈਨੂੰ ਗੱਲਾਂ ਆਉਂਦੀਆਂ ਨੇ, ਬਣ ਗਿਆ ਨਾ ਤੂੰ ਕਬੀਲਦਾਰ।
ਉਦੋਂ ਤਾਂ ਪਹਿਲਾਂ ਤਾਂ ਜੱਗੀ ਮੇਰਾ ਆਹ ਕੰਮ ਕਰਦੇ, ਉਹ ਕੰਮ ਕਰਦੇ, ਹਰ ਟਾਈਮ ਜੱਗੀ ਦੀ ਯਾਦ ਆਉਂਦੀ ਸੀ। ਹੁਣ ਵਿਆਹ ਵੀ ਚੁੱਪ ਚਪੀਤੇ ਕਰਾ ਗਿਆ ਪਤੰਦਰਾ, ਲੱਡੂ ਵੀ ਨਹੀਂ ਖਵਾਏ, ਨਾ ਕੋਈ ਪਾਰਟੀ ਕਰੀ। ਪਾਰਟੀ ਉਹ ਕਰ ਦਿੰਦਾ।
ਓਏ ਤੇਰੀ ਜਾਨ ਨੂੰ ਲੱਡੂਆਂ ਦਾ ਘਾਟਾ, ਤੂੰ ਦੱਸ ਕੀ ਖਾਣਾ ਯਾਰ ਹੁਣੇ ਦੱਸ।
ਉਹ ਯਾਰ ਮੈਂ ਖਾਣ ਦਾ ਥੋੜੀ ਨਾ ਭੁੱਖਾ ਆ, ਨਾਲੇ ਖਵਾਉਣ ਵੇਲੇ ਤਾਂ ਤੂੰ ਕੁਝ ਖਵਾਇਆ ਨਹੀਂ ਹੈਗਾ, ਉਦੋਂ ਤਾਂ ਪਾਰਟੀ ਕਰੀ ਨਹੀਂ ਹੈਗੀ, ਹੁਣ ਤੈਨੂੰ ਯਾਦ ਆ ਰਿਹਾ।
ਓਏ ਖਾਣ ਦਾ ਨਹੀਂ ਭੁੱਖਾ, ਪੀਣ ਦਾ ਤਾਂ ਹੈਗਾ ਹੀ ਆ।
ਉਹ ਚੱਲ ਸਾਲਾ, ਚੱਲ ਹੋਰ ਦੱਸ ਕਿੱਥੇ ਬੈਠੀ ਫਿਰ?
ਯਾਰ ਤੂੰ ਦੱਸ, ਜਿੱਥੇ ਤੇਰਾ ਜੀ ਕਰਦਾ ਨਾ ਉੱਥੇ ਬਾਗ ਚੱਲਦੇ ਆ।
ਇੱਥੇ ਆਪਣੇ ਕੇ ਐਫ ਸੀ ਵੀ ਆ, ਮੈਕਡੀ ਵੀ ਆ, ਉੱਥੇ ਚੱਲਦੇ ਆ, ਫਿਰ ਦੇਖਦੇ ਆ ਅੱਗੇ ਕੀ ਕਰਨਾ।
ਚੱਲ ਆ ਜਾ ਚੱਲੀਏ।
ਹੋ ਵਾਹਿਗੁਰੂ ਵਾਹਿਗੁਰੂ।
ਆ ਲਓ ਪਾਣੀ। ਰੋਟੀ ਬਣਾ ਦਾਂ?
ਕੋਈ ਨਹੀਂ, ਬਹਿ ਜਾ, ਹਜੇ ਠਹਿਰ ਕੇ ਬਣਾ ਲਈ।
ਜੱਸੀ।
ਹਾਂਜੀ ਬਾਪੂ ਜੀ।
ਪੁੱਤ, ਤੂੰ ਆਪਦੀ ਨਵੀਂ ਭਾਬੀ ਨੂੰ ਕੁਝ ਬਣਾ ਕੇ ਦਿੱਤਾ ਹੈ ਕਿ ਨਹੀਂ ਖਾਣ ਨੂੰ?
ਹਾਂ, ਦੇਤਾ ਸੀ।
ਅੱਛਾ।
ਜੱਸੀ, ਮੈਨੂੰ ਐਂ ਦੱਸ ਵੀ ਤੂੰ ਉਹਦੇ ਨਾਲ ਕੋਈ ਗੱਲਬਾਤ ਕੀਤੀ? ਤੈਨੂੰ ਦੱਸਿਆ ਉਹਨੇ ਵੀ ਕਿੱਥੋਂ ਹੈਗੀ, ਕਿਹੜਾ ਪਿੰਡ ਹੈ ਇਹਦਾ, ਕੀ ਖਾਨਦਾਨ ਹੈ ਤੇ ਉਮਰ ਕਿੰਨੀ ਕੁ ਇਹਦੀ?
ਨਾ ਬੇਬੇ, ਹਲੇ ਕੱਲ ਤਾਂ ਵਿਆਹ ਕੇ ਆਈ ਆ ਘਰ 'ਚ, ਐਡੀ ਛੇਤੀ ਹੁਣ ਮੈਨੂੰ ਉਹਦੇ ਖਾਨਦਾਨ ਦਾ ਕਿੱਥੋਂ ਪਤਾ ਲੱਗ ਗਿਆ?
ਲੈ, ਪਤਾ ਕਿਉਂ ਨਹੀਂ ਲੱਗਦਾ ਹੁੰਦਾ? ਬੰਦੇ ਨਾਲ ਇੱਕ ਵਾਰੀ ਆਪਾਂ ਗੱਲ ਕਰ ਲਈ ਨਾ, ਸਾਰਾ ਕੁਝ ਪਤਾ ਲੱਗ ਜਾਂਦਾ ਹੁੰਦਾ।
ਤੂੰ ਤਾਂ ਐਂ ਕਹਿੰਨੀ ਆ ਜਿਵੇਂ ਮੈਂ ਉਹਦੀ ਕੁੰਡਲੀ ਚੱਕੀ ਬੈਠੀ ਆ ਬੇਬੇ, ਉਹੀ ਗੱਲਾਂ ਕਰੀ ਜਾਂਦੀ ਆ। ਉਸੇ ਘਰ 'ਚ ਤੂੰ ਬੈਠੀ ਆ, ਉਸੇ ਘਰ 'ਚ ਮੈਂ ਬੈਠੀ ਆ।
ਨਹੀਂ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਕੁੰਡਲੀ ਚੱਕੀ ਬੈਠੀ ਐ। ਗੱਲ ਤਾਂ ਇਹ ਹੈ ਵੀ ਜਦੋਂ ਬੰਦੇ ਨਾਲ ਆਪਾਂ ਕੋਈ ਇੱਕ ਵਾਰੀ ਗੱਲ ਕਰ ਲਈਏ ਨਾ, ਉਹਦਾ ਪਤਾ ਲੱਗ ਜਾਂਦਾ ਹੁੰਦਾਗਾ ਵੀ ਕਿਹੋ ਜਿਹਾ ਸੁਭਾਅ ਹੈਗਾ, ਕਿਵੇਂ ਦਾ ਹੈਗਾ ਬੰਦਾ।
ਆਹ ਗੱਲ ਤਾਂ ਮੈਂ ਤੈਨੂੰ ਦੱਸਣਾ ਹੀ ਭੁੱਲ ਗਈ। ਕੱਲ ਮੈਂ ਉਹਨੂੰ ਪੁੱਛਿਆ ਸੀ ਵੀ ਕੀ ਖਾਣਾ, ਮੈਨੂੰ ਕਹਿੰਦੀ ਸ਼ਾਹੀ ਪਨੀਰ ਲਿਆ ਦੇ। ਮੈਂ ਕਿਹਾ ਕੜੀ ਚੌਲ ਬਣਾ ਦਿੰਨੀ ਆ, ਕਹਿੰਦੀ ਨਹੀਂ ਨਹੀਂ, ਉਹ ਨਹੀਂ ਮੇਰੇ ਲੰਘਦਾ ਹੈਗਾ।
ਲੈ ਸੁਣ ਲੈ, ਹੁਣ ਕਰਦੇ ਡਿਮਾਂਡਾਂ ਪੂਰੀਆਂ। ਤੂੰ ਤਾਂ ਫਿਰਦਾ ਸੀ ਪਾਰਟੀਆਂ ਕਰਨ ਨੂੰ, ਪਹਿਲਾਂ ਆਪਦੀ ਨੂੰਹ ਨੂੰ ਰਜਾ ਦੇ, ਖਵਾ ਦੇ ਉਹਨੂੰ ਸ਼ਾਹੀ ਪਨੀਰ ਲਿਆ ਕੇ।
ਉਹ ਤਾਂ ਫਿਰ ਸ਼ਾਹੀ ਪਨੀਰ ਵਾਲੀ ਐਡੀ ਕੀ ਗੱਲ ਹੈ, ਉਹਦਾ ਜੀ ਕੀਤਾ ਖਾਣ ਨੂੰ, ਜਵਾਕ ਹੀ ਨੇ ਮੰਗ ਲਿਆ, ਲਿਆ ਦਿੰਦੇ।
ਉਹ ਗੱਲ ਸ਼ਾਹੀ ਪਨੀਰ ਦੀ ਨਹੀਂ ਹੈਗੀ, ਗੱਲ ਤਾਂ ਉਹਦੀਆਂ ਡਿਮਾਂਡਾਂ ਦੀ ਐ ਵੀ ਕੱਲ ਵਿਆਹ ਕੇ ਆਈ ਐ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਮੈਂ ਕੀ ਮੰਗੀ ਜਾਂਦੀ ਆ। ਅੱਜ ਉਹਨੇ ਸ਼ਾਹੀ ਪਨੀਰ ਮੰਗਿਆ, ਕੱਲ ਨੂੰ ਕੁਛ ਹੋਰ ਮੰਗੂ।
ਬੇਬੇ, ਸ਼ਾਹੀ ਪਨੀਰ ਦੀ ਤਾਂ ਤੂੰ ਗੱਲ ਛੱਡ ਹੀ ਦੇ, ਉਹਨੇ ਤਾਂ ਨਾ ਨਾਲੇ ਮੈਨੂੰ ਕਹਿੰਦੀ ਖੀਰ ਤੇ ਹਲਵਾ ਵੀ ਬਣਾ ਕੇ ਲਿਆ ਕੇ ਦੋ।
ਕਰਦੇ ਡਿਮਾਂਡਾਂ ਪੂਰੀਆਂ ਭਾਈ। ਫਿਰ ਵੇਖ ਲੈ, ਇੱਕ ਸਾਡਾ ਵੇਲਾ ਸੀਗਾ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਈ ਸੀ ਨਾ, ਨਾ ਤਾਂ ਸਾਰਾ ਦਿਨ ਅਸੀਂ ਘੁੰਡ ਚੱਕਦੀਆਂ ਸੀ ਤੇ ਪਾਣੀ ਦੀ ਘੁੱਟ ਵੀ ਨਹੀਂ ਲੰਘਦੀ ਹੁੰਦੀ ਸੱਸ ਦੇ ਮੂਹਰੇ, ਤੇ ਇਹਨੇ ਤਾਂ ਐਡੀਆਂ ਐਡੀਆਂ ਡਿਮਾਂਡਾਂ ਰੱਖਤੀਆਂ, ਵੇਖ ਲੈ।
ਉਹ ਜੱਸੀ ਦੀ ਮਾਂ, ਤੂੰ ਸਿਆਣੀ ਬਣ, ਉਹੀ ਗੱਲਾਂ ਕਰੀ ਜਾਨੀ ਹੈ। ਤੁਹਾਡੇ ਟਾਈਮ ਤੇ ਅੱਜ ਦੇ ਟਾਈਮ 'ਚ ਫਰਕ ਹੈ। ਹੁਣ ਤੂੰ ਇਹ ਨਾ ਸੋਚ ਵੀ ਅਸੀਂ ਐਂ ਕਰਦੀਆਂ ਸੀ, ਅਸੀਂ ਉਹ ਕਰਦੀਆਂ ਸੀ, ਸਾਡੀ ਮਾਂ ਨੇ ਐਂ ਨਹੀਂ ਕੀਤਾ, ਸਾਡੀ ਸੱਸ ਨੇ ਐਂ ਨਹੀਂ ਕੀਤਾ। ਹੁਣ ਟਾਈਮ ਬਦਲ ਗਿਆ, ਹੁਣ ਸਾਨੂੰ ਜਵਾਕਾਂ ਦੇ ਹਿਸਾਬ ਨਾਲ ਚੱਲਣਾ ਪਊਗਾ, ਜਵਾਕ ਸਾਡੇ ਹਿਸਾਬ ਨਾਲ ਨਹੀਂ ਚੱਲਣਗੇ, ਸਮਝ ਗਈ ਨਾ?
ਪਰ ਬਾਪੂ।
ਭਰਪੂਰ ਕੁਛ ਨਹੀਂ, ਇੱਕ ਗੱਲ ਦੋਨੇ ਜਾਣੀਆਂ ਸੁਣ ਲਓ, ਹੁਣ ਉਹ ਚਾਹੇ ਚੰਗੀ ਹੈ ਤੇ ਚਾਹੇ ਮਾੜੀ ਹੈ, ਉਹ ਸਾਡੇ ਘਰ ਦੀ ਨੂੰਹ ਹੈ, ਸਮਝ ਗਏ ਨਾ? ਜਿੰਨਾ ਅਸੀਂ ਉਹਨੂੰ ਪਿਆਰ ਨਾਲ ਰੱਖਾਂਗੇ, ਉਨਾ ਹੀ ਉਹ ਤੁਹਾਡਾ ਮਾਣ ਸਤਿਕਾਰ ਕਰੂਗੀ, ਉਨਾ ਹੀ ਇਸ ਘਰ ਵਿੱਚ ਮੋਹ ਪਾਊਗੀ ਉਹ, ਠੀਕ ਹੈ ਨਾ? ਸਿਆਣੇ ਬਣੋ, ਉਹਨੂੰ ਧੀ ਸਮਝ ਕੇ ਰੱਖ, ਹੁਣ ਨੂੰਹ ਨਾ ਸਮਝੀ। ਭੁੱਲ ਜਾ ਇਹ ਵੀ ਇਹ ਭੱਜ ਕੇ ਆਈ ਹੈ, ਇਹ ਆਪੇ ਆ ਗਈ ਹੈ, ਸਮਝ ਗਈ ਨਾ? ਹੁਣ ਉਹ ਸਾਡੀ ਹੈ ਬਸ। ਜਿੰਨਾ ਆਪਾਂ ਉਹਨੂੰ ਖੁਸ਼ ਰੱਖਾਂਗੇ ਨਾ, ਉਨਾ ਹੀ ਆਪਣੀ ਧੀ ਬਗਾਨੇ ਘਰ ਜਾ ਕੇ ਖੁਸ਼ ਰਹੂਗੀ। ਆਹ ਗੱਲ ਸਮਝ?
ਗੱਲ ਤਾਂ ਤੁਹਾਡੀ ਠੀਕ ਹੈ, ਚਲ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰੂੰਗੀ ਵੀ ਉਹਦੇ ਨਾਲ ਮੈਂ ਠੀਕ ਰਹਾਂ।
ਚੰਗਾ ਫਿਰ ਸ਼ਾਹੀ ਪਨੀਰ ਅੱਜ ਬਣਾ ਲਓ, ਅੱਜ ਲਿਆ ਦਿੰਦਾ ਮੈਂ। ਪੁੱਤ ਤੂੰ ਕੱਲ੍ਹ ਦੱਸਦੀ, ਮੈਂ ਕੱਲ੍ਹ ਹੀ ਲਿਆ ਦਿੰਦਾ ਪਨੀਰ ਤਾਂ। ਸਿਆਣੇ ਬਣੀ ਦਿੰਦਾ ਆ। ਨਾਲੇ ਮੇਰੇ ਬੂਟ ਅੰਦਰ ਆਦੀ, ਮੈਂ ਚੱਪਲਾਂ ਪਾ ਕੇ ਜਾਣਾ ਉੱਥੇ। ਹੈਂ,
ਜਾ ਪੁੱਤ, ਕਰ ਲੈ ਤਿਆਰੀ।
ਹੋਰ ਬੇਬੇ, ਖੁਸ਼ ਆ ਹੁਣ ਤਾਂ? ਦੇਖ ਲਾ, ਤੂੰ ਸਵੇਰੇ ਕਿਹਾ ਸੀ ਮੈਨੂੰ ਨੂੰਹ ਲਿਆ ਦੇ, ਸ਼ਾਮ ਨੂੰ ਮੈਂ ਨੂੰਹ ਲਿਆਇਆ।
ਆਹੋ, ਖੁਸ਼ ਹੋਣਾ ਸੀ ਮੈਂ ਇੱਥੇ। ਵਿਆਹ ਤਾਂ ਭਾਈ ਤੂੰ ਆਪਦੀ ਪਸੰਦ ਦਾ ਕਰਾਇਆ, ਕਿਹੜਾ ਮੇਰੀ ਪਸੰਦ ਦੀ ਲੈ ਕੇ ਆਇਆਂਗਾ? ਜੇ ਤਾਂ ਤੂੰ ਲਿਆਇਆ ਹੁੰਦਾ ਨਾ ਮੇਰੀ ਪਸੰਦ ਦੀ, ਫੇਰ ਤਾਂ ਮੈਂ ਖੁਸ਼ ਹੁੰਦੀ।
ਤੂੰ ਬੇਬੇ ਤੂੰ ਹਾਲੇ ਵੀ ਗੁੱਸੇ ਆ? ਚੱਲ ਮੈਨੂੰ ਐਂ ਦੱਸ, ਜੇ ਤੈਨੂੰ ਉਹ ਪਸੰਦ ਨਹੀਂ ਹੈਗੀ ਨਾ, ਤਾਂ ਫਿਰ ਮੈਂ ਹੁਣ ਹੀ ਛੱਡ ਆਉਣਾ ਉਹਨੂੰ।
ਗੱਲ ਸੁਣ ਲੈ ਮੇਰੀ, ਖਬਰਦਾਰ ਜੇ ਅੱਜ ਤੋਂ ਬਾਅਦ ਇਹੋ ਜਿਹੀ ਗੱਲ ਕੀਤੀ ਹੈ ਤਾਂ। ਨਾ ਇਹ ਕੋਈ ਗੁੱਡੇ ਗੁੱਡੀਆਂ ਦਾ ਖੇਲ ਹੈ? ਹਾਂ ਵੀ ਕਦੇ ਵਿਆਹ ਲੈਂਦੀ ਤੇ ਕਦੇ ਤੋਰ ਦੋ ਵਾਪਸ।
ਜਦ ਬੇਬੇ ਤੂੰ ਹੀ ਖੁਸ਼ ਨਹੀਂ ਹੈਗੀ, ਫਿਰ ਮੈਂ ਇਹ ਵਿਆਹ ਤੋਂ ਕੀ ਕਰਾਉਣਾ ਆ? ਫਿਰ ਮੈਂ ਵੀ ਖੁਸ਼ ਨਹੀਂ।
ਬੇ ਪੁੱਤ, ਗੱਲ ਖੁਸ਼ ਹੋਣ ਦੀ ਨਹੀਂ, ਗੱਲ ਹੈਗੀ ਇੱਥੇ ਅਰਮਾਨਾਂ ਦੀ। ਮੈਨੂੰ ਐਂ ਦੱਸ ਵੀ ਤੇਰੇ ਵਿਆਹ ਦੇ ਖਾਤਰ ਮੇਰੇ ਕਿੰਨੇ ਮਨ ਚ ਅਰਮਾਨ ਸੀਗੇ ਵੀ ਮੈਂ ਆਦੇ ਪੁੱਤ ਦਾ ਵਿਆਹ ਐਂ ਕਰੂੰਗੀ, ਉਹ ਕਰੂੰਗੀ, ਜੋ ਕਰੂੰਗੀ। ਤੂੰ ਤਾਂ ਸਾਰੇ ਆਹ ਲਵ ਮੈਰਿਜ ਕਰਾ ਕੇ ਮਿੱਟੀ 'ਚ ਮਾਰੇ ਸਾਰੇ ਅਰਮਾਨ ਮੇਰੇ ਹੈ। ਹੁਣ ਮੈਨੂੰ ਐਂ ਨਹੀਂ ਪਤਾ ਵੀ ਉਹ ਕਿਹੋ ਜੀ ਹੈ, ਕਿਹੋ ਜੀ ਨਹੀਂ ਹੈ। ਨਾ ਮੈਨੂੰ ਐਂ ਦੱਸ ਵੀ ਆਹ ਹਾਲਾਤਾਂ ਨੂੰ ਲੈ ਕੇ ਮੈਨੂੰ ਐਂ ਦੱਸ ਵੀ ਮੈਂ ਕਿਵੇਂ ਖੁਸ਼ ਹੋਵਾਂ, ਕਿਵੇਂ ਮੇਰਾ ਅੰਦਰ ਖੁਸ਼ ਹੋਊਗਾ?
ਬੇਬੇ ਮੈਂ ਮੰਨਦਾ ਅਸੀਂ ਗਲਤ ਕੀਤਾ, ਪਰ ਮੈਂ ਕੀ ਕਰਾਂ, ਉਦੋਂ ਹਾਲਾਤ ਹੀ ਇਦਾਂ ਦੇ ਹੋ ਗਏ ਸੀ। ਤੁਸੀਂ ਮੇਰਾ ਯਕੀਨ ਮੰਨੋ, ਸਿੰਮੀ ਬਹੁਤ ਚੰਗੀ ਕੁੜੀ ਆ, ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ।
ਚੱਲ ਛੱਡ, ਦੇਖ ਪੁੱਤ, ਤੇਰੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਹੈ। ਜੇ ਤੂੰ ਖੁਸ਼ ਹੈ ਹੈਂ ਤਾਂ ਮੈਂ ਵੀ ਖੁਸ਼ ਹਾਂ। ਮੈਨੂੰ ਐਂ ਦੱਸ ਵੀ ਆਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਤੇਰੇ ਲਈ ਤਾਂ ਮੈਂ ਬਹੁਤ ਕੁਝ ਕੁਰਬਾਨ ਕਰ ਸਕਦੀ ਹਾਂ। ਇੱਕ ਮੈਨੂੰ ਐਂ ਦੱਸ ਵੀ ਚੱਲ ਸਾਨੂੰ ਤਾਂ ਨਹੀਂ ਪਤਾ, ਇਹਦੇ ਘਰਦਿਆਂ ਨੂੰ ਤਾਂ ਪਤਾ ਹੈ, ਉਹਨਾਂ ਨੂੰ ਤਾਂ ਤੁਸੀਂ ਦੱਸਿਆ। ਮੈਂ ਤੈਨੂੰ ਇਹ ਕਹਿੰਦੀ ਆ ਪੁੱਤ, ਮਾਂ ਪਿਓ ਤੇ ਕੀ ਬੀਤਦੀ ਹੁੰਦੀ ਹੈ ਨਾ, ਇਹ ਮੈਨੂੰ ਪਤਾ ਹੈ। ਆਪਣੇ ਵੀ ਘਰੇ ਧੀ ਰੱਖੀ ਵੀ ਹੈ ਮੂਹਰੇ।
ਬੇਬੇ ਜਿਵੇਂ ਮੈਂ ਨਾ ਤੁਹਾਨੂੰ ਨਹੀਂ ਦੱਸਿਆ, ਉਹਨੇ ਵੀ ਆਪਦੇ ਘਰੇ ਨਹੀਂ ਦੱਸਿਆ ਹਾਲੇ ਵੀ ਅਸੀਂ ਵਿਆਹ ਕਰਾ ਲਿਆ।
ਕਮਾਲ ਦੀ ਗੱਲ ਹੈ ਤੁਹਾਡੀ, ਨਾ ਉਹਨਾਂ ਨੂੰ ਉਹ ਦੱਸਿਆ ਨਾ ਸਾਨੂੰ ਦੱਸਿਆ। ਤੁਸੀਂ ਕੱਡੇ ਇਕੱਲੇ ਹੀ ਹੋਵੋਗੇ ਹੈ ਵੀ ਆਪਦੀ ਮਰਜ਼ੀ ਕਰ ਬੈਠੇ, ਐਡੇ ਕਿੱਡੇ ਕੁ ਵੱਡੇ ਹੋ ਗਏ ਤੁਸੀਂ।
ਬੇਬੇ ਮੈਨੂੰ ਐਂ ਦੱਸ, ਹੁਣ ਉੱਥੇ ਜਾ ਕੇ ਉਹਨਾਂ ਨੂੰ ਦੱਸ ਵੀ ਨਹੀਂ ਸਕਦੇ, ਉਹ ਹਾਲਾਤ ਹੀ ਐਦਾਂ ਦੇ ਹੋ ਗਏ, ਹੁਣ ਅਸੀਂ ਕੀ ਕਰੀਏ? ਚੱਲ ਬੇਬੇ ਤੂੰ ਇਹ ਗੱਲਾਂ ਨੂੰ ਛੱਡ, ਆਪਾਂ ਨਾ ਥੋੜ੍ਹੇ ਟਾਈਮ ਆਉਣ ਤੇ ਆਪਾਂ ਸਾਰਾ ਕੁਝ ਦੱਸ ਦਾਂਗੇ, ਹਾਲੇ ਦੱਸਣ ਦਾ ਟਾਈਮ ਨਹੀਂ ਹੈਗਾ ਉਹਨਾਂ ਨੂੰ।
ਵੇ ਪੁੱਤ, ਟਾਈਮ ਤਾਂ ਨਹੀਂ ਹੈਗਾ, ਤੂੰ ਇਹ ਵੇਖ ਲੈ ਵੀ ਦੁਨੀਆ ਉਹਨਾਂ ਨੂੰ ਤਾਨਿਆਂ ਨਾਲ ਹੀ ਮਾਰ ਦੂਗੀ, ਹੈ ਲੋਕ ਉਹਨਾਂ ਨੂੰ ਮਿਹਣੇ ਦੇਣਗੇ ਵੀ ਤੁਹਾਡੀ ਕੁੜੀ ਨਿਕਲ ਗਈ। ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਨੇ ਪੁੱਤ, ਤੁਸੀਂ ਤਾਂ ਆਪਦੀ ਮਰਜ਼ੀ ਕਰ ਲਈ ਦੋਨਾਂ ਨੇ। ਇਹੋ ਜਿਹੀਆਂ ਗੱਲਾਂ ਪੀੜੀਏ ਪੈ ਜਾਂਦੀਆਂ ਹੁੰਦੀਆਂ।
ਚੱਲ ਬੇਬੇ ਤੂੰ ਇਹ ਗੱਲਾਂ ਛੱਡ, ਹੁਣ ਜਿਹੜਾ ਵੀ ਕੁਝ ਹੋਊਗਾ ਨਾ ਆਪਾਂ ਟਾਈਮ ਤੇ ਛੱਡ ਦਿੰਦੇ ਹਾਂ, ਦੇਖੀ ਜਾਊਗੀ ਅੱਗੇ ਕੀ ਬਣਦਾ। ਤੂੰ ਮੈਨੂੰ ਹੁਣ ਇਹ ਦੱਸ ਵੀ ਅੱਜ ਬਣਾ ਕੇ ਕੀ ਖਵਾ ਰਹੀ? ਮੈਨੂੰ ਭੁੱਖ ਬੜੀ ਲੱਗੀ ਆ।
ਕੰਮ ਤਾਂ ਤੂੰ ਨਾ ਜੁੱਤੀਆਂ ਖਾਣ ਵਾਲੇ ਕੀਤੇ ਹੋਏ ਆ, ਪਰ ਮੈਂ ਮਾਂ ਫੇਰ ਵੀ ਤਰਸ ਕਰ ਲੈਣੀ ਹੈਗੀ। ਕੋਈ ਨਹੀਂ, ਪਨੀਰ ਬਣਾਈ ਜਾਨੀ ਆ ਤੇਰੇ ਵਾਸਤੇ।
ਓ ਵਾਹ ਬੇਬੇ, ਸੱਚੀ ਮੈਨੂੰ ਭੁੱਖ ਬੜੀ ਲੱਗੀ ਆ। ਚੱਲ ਆ ਦੋ ਚਾਰ ਦਿਨ ਦੀ ਗੱਲ ਆ, ਤੂੰ ਬਣਾ ਦੇ, ਫਿਰ ਬਾਅਦ ਚੋਂ ਤਾਂ ਤੇਰੀ ਨੂੰਹ ਆਪੇ ਬਣਾਇਆ ਕਰੂਗੀ।
ਆਹੋ, ਦੋ ਚਾਰ ਦਿਨ ਦੀ ਗੱਲ ਹੈ। ਗੱਲ ਸੁਣ ਲੈ ਮੇਰੀ, ਭਾਵੇਂ ਕਿਵੇਂ ਵੀ ਆਈ ਹੈ, ਹੈ ਤਾਂ ਮੇਰੀ ਨੂੰਹ ਨਾ, ਸਵਾ ਮਹੀਨਾ ਨਹੀਂ ਪੂਰਾ ਉਹਨੂੰ ਮੈਂ ਕੰਮ ਤੇ ਲਾਉਂਦੀ ਗੀ। ਕੋਈ ਨਹੀਂ, ਉਹ ਤੋਂ ਬਾਅਦ ਬਣਾ ਲਿਆ ਕਰੂਗੀ।
ਬੇਬੇ, ਕੀ ਕਹਿਨੀ ਆ, ਸਵਾ ਮਹੀਨਾ? ਨਾ ਜੇ ਉਦੋਂ ਤੱਕ ਉਹਦੀ ਆਦਤ ਵਿਗੜ ਗਈ ਫਿਰ ਕੀ ਕਰੇਂਗੀ?
ਨੀ ਕਿਧਰੇ ਨਹੀਂ ਆਦਤ ਵੀ ਵਿਗੜਦੀ ਉਹਦੀ, ਮੈਨੂੰ ਪਤਾ ਹੈ ਇਹਦੀ ਪਸੰਦ ਦਾ ਵੀ ਕਿਹੋ ਜੀ ਇਹਦੀ ਪਸੰਦ ਹੈ।
ਹਾਂ, ਵੈਸੇ ਆਹ ਗੱਲ ਤਾਂ ਹੈਗੀ ਆ, ਜੇ ਵੀਰਾ ਕਿਸੇ ਨੂੰ ਵਿਆਹ ਕੇ ਲਿਆਇਆ ਨਾ ਤਾਂ ਮਾੜੀ ਧੀੜੀ ਨਹੀਂ ਹੋਣੀ ਹੈਗੀ।
ਉਹ ਚੱਲ ਤੂੰ ਹੁਣ ਰਹਿਣ ਦੇ, ਤੂੰ ਬੇਬੇ ਨਾਲ ਨਾ ਕੰਮ ਕਰਾ ਲਾ। ਨਾਲੇ ਇੱਕ ਗੱਲ ਯਾਦ ਰੱਖੀ, ਹੁਣ ਅਗਲਾ ਨੰਬਰ ਤੇਰਾ ਆ, ਤੇਰਾ ਵੀ ਛੇਤੀ ਫਾਹਾ ਵੱਢੂ ਮੈਂ।
ਲੈ ਵੀਰੇ, ਮੇਰੀ ਗੱਲ ਸੁਣ ਲਾ, ਤੈਨੇ ਵਿਆਹ ਕਰਾ ਲਿਆ ਨਾ, ਤੂੰ ਦੇਖ ਲਾ ਵਿਆਹ ਕਰਾਉਣ ਦੇ ਅੰਜਾਮ ਕੀ ਹੁੰਦੇ ਕੀ ਨਾ। ਤੇ ਮੈਂ ਨਹੀਂ ਹਲੇ ਬੇਬੇ ਵਿਆਹ ਵੂ ਕਰਾਉਣਾ, ਮੈਂ ਤਾਂ ਪੜ੍ਹਨਾ ਹਲੇ।
ਉਹ ਤੂੰ ਰਹਿਣ ਦੇ, ਬਹੁਤ ਹੋ ਗਈਆਂ ਤੇਰੀਆਂ ਪੜ੍ਹਾਈਆਂ, ਚੰਗਾ ਹੁਣ ਤਾਂ ਤੇਰਾ ਫਾਹਾ ਬਸ ਛੇਤੀ ਉਹ ਵੱਢਣ ਵਾਲਾ ਮੈਂ।
ਆਹੋ, ਤੇਰੇ ਕਹਿਣ ਨਾ ਹੁੰਦਾ ਕੁਛ।
ਆ ਚੱਲ ਚੱਲ, ਤੂੰ ਦੇਖੀ ਜਾਈ, ਤੇਰਾ ਛੇਤੀ ਕਰੂੰਗਾ ਮੈਂ।
ਆ ਦੇਖ ਲੈ ਬੇਬੇ, ਅਲਿਫ ਲੈਲਾ ਬਣਾ ਕੇ ਰੱਖਤੀ।
ਚੱਲ ਕੋਈ ਨਹੀਂ ਪੁੱਤ, ਤੇਰਾ ਭਰਾ ਤੇਰੇ ਤੋਂ ਵੱਡਾ ਹੈ, ਐਵੇਂ ਤੇਰੇ ਨਾਲ ਮਜ਼ਾਕ ਕਰਦਾ, ਗੁੱਸਾ ਨਾ ਕਰਿਆ ਕਰ।
ਹੂੰ।
ਉਹ ਸਿੰਮੀ ਆ ਜਾ ਯਾਰ, ਕਿੰਨਾ ਟਾਈਮ ਲਾਏਂਗੀ? ਉੱਪਰੋਂ ਮੌਸਮ ਵੀ ਖਰਾਬ ਹੋ ਰਿਹਾ।
ਆਈ, ਬਸ ਇੱਕ ਮਿੰਟ।
ਆ ਜਾ ਯਾਰ ਛੇਤੀ।
ਆ ਗਈ, ਆ ਗਈ, ਆ ਗਈ,
ਸਿੰਮੀ ਆ ਜਾ ਯਾਰ, ਹੁਣ ਕਿੰਨਾ ਟਾਈਮ ਲਾਏਂਗੀ?
ਆ ਗਈ, ਆ ਗਈ, ਆ ਗਈ, ਆ ਗਈ। ਤੁਸੀਂ ਤਾਂ ਹਜੇ ਤੱਕ ਬਾਈਕ ਵੀ ਨਹੀਂ ਸਟਾਰਟ ਕੀਤੀ ਤੇ ਮੈਨੂੰ ਆਵਾਜ਼ਾਂ ਤੇ ਆਵਾਜ਼ਾਂ ਮਾਰੀ ਜਾਂਦੇ ਹੋ।
ਉਹ ਇਹਨੂੰ ਸਟਾਰਟ ਕਰਨ ਨੂੰ ਮਹੀਨਾ ਲੱਗਣਾ, ਮੈਂ ਹੁਣੇ ਸਟਾਰਟ ਕਰ ਲੈਣਾ।
ਚਲੋ ਛੇਤੀ ਕਰੋ।
ਆ ਰੁਕੋ ਰੁਕੋ ਪੁੱਤ ਇੱਕ ਮਿੰਟ, ਲੈ ਫੜ ਆ ਟਿਫਨ ਤਾਂ ਲੈ ਜਾ, ਇਹ ਤਾਂ ਭੁੱਲ ਗਈ ਸੀ।
ਮੰਮੀ ਜੀ, ਆਫਿਸ ਚੱਲੀ ਹਾਂ, ਤੁਸੀਂ ਪਿੱਛੋਂ ਕਿਉਂ ਆਵਾਜ਼ਾਂ ਮਾਰਦੇ ਹੋ?
ਉਹ ਫੇਰ ਕੀ ਹੋਇਆ ਪੁੱਤ, ਮੈਨੂੰ ਐ ਸੀਗਾ ਰੋਟੀ ਬਣਾਈ ਪਈ ਆ, ਤੂੰ ਉਹਦੀ ਨਾਲ ਲੈ ਜਾਏਂਗੀ, ਫੇਰ ਐਵੇਂ ਉੱਥੇ ਖਾਂਦੀ ਫਿਰੇਂਗੀ।
ਤੇ ਫਿਰ ਕੀ ਹੋ ਗਿਆ, ਮੈਂ ਕੈਂਟੀਨ ਚੋਂ ਖਾ ਲੈਂਦੀ।
ਦੇਖ ਪੁੱਤ, ਐਵੇਂ ਉੱਥੋਂ ਬਾਹਰੋਂ ਕੀ ਪਤਾ ਕਿਹੋ ਜਿਹਾ ਖਾਣਾ ਬਣਿਆ ਹੋਊ ਜਾਂ ਨਾ ਬਣਿਆ ਹੋਊਗਾ। ਮੈਂ ਤਾਂ ਤਾਂ ਕਰਕੇ ਤੈਨੂੰ ਬਣਾ ਕੇ ਦੇਤੀ ਰੋਟੀ ਹੈ। ਨਾਲੇ ਮੇਰੇ ਹੁੰਦੇ ਤੂੰ ਫਿਕਰ ਨਾ ਕਰਿਆ ਕਰ, ਰੋਟੀ ਤੇਰੀ ਤੈਨੂੰ ਤਿਆਰ ਮਿਲੂਗੀ।
ਹਾਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਐਵੇਂ ਹੋ ਜਾਂਦਾ ਕਿ ਨੂੰਹ ਨਾ ਦੋ ਪੈਸੇ ਖਰਚ ਕਰਦੇ ਬਾਹਰੋਂ ਕਿਤੇ।
ਉਹ ਬੇਬੇ ਨੂੰ ਤੇਰੀ ਫਿਕਰ ਹੁੰਦੀ ਆ, ਐਵੇਂ ਨਾ ਤੂੰ ਬੋਲੀ ਜਾ। ਉਹ ਬੇਬੇ ਤੂੰ ਇੰਨੀ ਟੈਨਸ਼ਨ ਲੈਂਦੀ ਆ, ਲਵ you ਆ ਤੈਨੂੰ।
ਚੰਗਾ ਵੱਡਾ ਆਇਆ ਲਵਜੂ ਵਾਲਾ।
ਹੁਣ ਜੇ ਤੁਹਾਡਾ ਲਵ you love you ਖਤਮ ਹੋ ਗਿਆ, ਨਿਕਲੀਏ ਆਪਾਂ, ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਕਰਕੇ ਰੱਖਤੇ।
ਹਾਂ ਹੁਣ ਲੇਟ ਹੋ ਗਏ, ਪਹਿਲਾਂ ਤਾਂ ਤਿਆਰ ਹੋਣ ਨੂੰ ਇੰਨਾ ਟਾਈਮ ਲਾਤਾ।
ਚਲੋ ਜਲਦੀ ਕਰੋ।
ਚੰਗਾ ਬੇਬੇ ਫਿਰ।
ਚੰਗਾ ਚੰਗਾ। ਲੈ ਇਹ ਤਾਂ ਹੁਣ ਗਏ, ਮੈਂ ਘਰ ਦਾ ਕੰਮ ਨਿਬੇੜ ਲਾਂ, ਨਾਲੇ ਤਾਂ ਮੈਂ ਕੱਪੜੇ ਕੁੱਪੜੇ ਧੋ ਲਾਂ, ਬਾਕੀ ਵੀ ਕੰਮ ਨਿਬੇੜ ਲਾਂ। ਉਧਰੋਂ ਮੌਸਮ ਖਰਾਬ ਹੋਇਆ ਪਿਆਗਾ।
ਅੱਖਾਂ ਤੈਨੂੰ ਵੇਖ ਵੇਖ ਰੱਜੀਆਂ ਹੀ ਨਾ, ਬੁੱਲ ਤੇਰੇ ਬਾਰੇ ਬੋਲ ਥੱਕਦੇ ਹੀ ਨਾ। ਦਿਲ ਤੇ ਦਿਮਾਗ 'ਚ ਤੂੰ ਐਸਾ ਵਸ ਗਈ, ਹੋਰ ਕਿਸੇ ਬਾਰੇ ਸੋਚ ਸਕਦੇ ਹੀ। ਸੱਚੀ ਕਿਸੇ ਕੰਮ 'ਚ ਧਿਆਨ ਲੱਗੇ ਨਾ, ਮੱਲੋ ਮੱਲੀ ਪੈਂਦੀ ਰਵੇ ਖਿੱਚ ਸੋਹਣੀਏ। ਪਤਾ ਨਹੀਂ ਐਸਾ ਕੀ ਹੈ ਤੇਰੇ ਵਿੱਚ ਸੋਹਣੀਏ, ਪਤਾ ਨਹੀਂ ਐਸਾ ਕੀ ਹੈ ਤੇਰੇ ਵਿੱਚ ਸੋਹਣੀਏ।
ਨਾ ਗੱਲ ਸੁਣ, ਤੂੰ ਕੱਪੜੇ ਵੀ ਆਪ ਹੀ ਧੋਈ ਜੰਨੀ ਐ। ਓਏ ਹੁਣ ਤਾਂ ਸੁਖਵਿੰਦਰ ਦੇ ਵਿਆਹ ਨੂੰ ਸਵਾ ਮਹੀਨੇ ਤੋਂ ਵੀ ਉੱਤੇ ਹੋ ਗਿਆ, ਬਹੂ ਨੂੰ ਕਹਿੰਦੀ ਉਹ ਕਰ ਲੈਂਦੀ ਇਹ।
ਉਹ ਕੋਈ ਨਹੀਂ, ਸਾਰੀ ਉਮਰ ਉਹਨੇ ਕੰਮ ਹੀ ਕਰਨਾਗਾ, ਹੁਣ ਤਾਂ ਉਹਦੇ ਹੱਸਣ ਖੇਡਣ ਦੇ ਦੇਣਾਗੇ। ਕੋਈ ਨਹੀਂ, ਕਹਿ ਦੂੰਗੀ ਕਰ ਲੂਗੀ ਕੰਮ ਉਹ।
ਓਏ ਹੁਣ ਤਾਂ ਤੂੰ ਉਹਦੀਆਂ ਆਦਤਾਂ ਵਿਗਾੜੀ ਜੰਨੀ ਐ, ਤੈਨੂੰ ਕੀ ਲੱਗਦਾ ਫੇਰ ਉਹ ਕੰਮ ਕਰ ਲੂਗੀ? ਬਾਹਲਾ ਨਹੀਂ ਤਾਂ ਚੱਲ ਸਵੇਰੇ ਚਾਹ ਪਾਣੀ ਦਾ ਹੀ ਕਰ ਲਿਆ ਕਰੇ।
ਚਾਹ ਪਾਣੀ ਦਾ ਤਾਂ ਕਰ ਲਿਆ ਕਰੇ, ਪਰ ਸਦੇਹਾ ਉੱਠ ਕੇ ਉਹਨੇ ਤਿਆਰ ਵੀ ਹੋਣਾ ਹੁੰਦਾਗਾ। ਸਵੇਰੇ ਉਹ ਸਦੇਹਾ ਕੰਮ ਤੇ ਵਗ ਜਾਂਦੀ ਆ ਆਪਦੇ, ਸ਼ਾਮ ਨੂੰ ਜਦੋਂ ਆਉਂਦੀ ਆ ਉਦੋਂ ਥੱਕੀ ਹੁੰਦੀ ਹੈਗੀ।
ਕਿ ਥੱਕਣ ਨੂੰ ਕੀ ਆ, ਸਾਰੀ ਦੁਨੀਆ ਨੌਕਰੀਆਂ ਕਰਦੀ ਐ, ਸ਼ਾਮ ਦਾ ਰੋਟੀ ਪਾਣੀ ਵਾਲਾ ਕਰ ਲਿਆ ਕਰੇ। ਤੈਨੂੰ ਡਾਕਟਰ ਨੇ ਕਿਹਾ ਹੈ ਨਾ ਵੀ ਬਾਹਲਾ ਕੰਮ ਨਾ ਕਰਿਆ ਕਰ, ਫਿਰ ਤੂੰ ਆਪਦੀ ਸਿਹਤ ਦਾ ਵੀ ਨਹੀਂ ਖਿਆਲ ਰੱਖਦੀ। ਸ਼ਾਮ ਨੂੰ ਉਹਨੂੰ ਕਹਿ ਰੋਟੀ ਪਾਣੀ ਦਾ ਤੂੰ ਕਰ ਲਿਆ ਕਰ, ਦਿਨੇ ਤੂੰ ਕਰ, ਰਲ ਮਿਲ ਕੇ ਕਰ ਲਿਆ ਕਰੋ ਦੋਨੇ ਜਾਣੀਆਂ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗੀ ਉਹਨੂੰ, ਕਰ ਲਿਆ ਕਰੂਗੀ ਕੰਮ। ਤੂੰ ਐਂ ਕਰ, ਆਪਦੇ ਆ ਜਿਹੜੇ ਦੇ ਹੈਗਾ ਇੱਕ ਅੱਧਾ ਮੈਨੂੰ ਲਿਆ ਦੇ ਕੁੜਤਾ ਪਜਾਮਾ ਤੇਰਾ ਕੋਈ,
ਮੇਰਾ ਤਾਂ ਉਹ ਕੁੜਤਾ ਪਜਾਮਾ ਹੀ ਸੀ ਮੈਨੂੰ ਲੱਗਦਾ ਇੱਕ ਬਸ।
ਜਾ ਲਿਆ ਦੇ। ਅੱਜ ਤਾਂ ਨਾ ਮੇਰਾ ਸਰੀਰ ਜਾ ਬਾਹਲੇ ਡਾਊਨ ਹੋਇਆ ਪਿਆ। ਹੁਣ ਕੰਮ ਤਾਂ ਮੈਂ ਸਾਰਾ ਕਰ ਲਿਆ, ਆਟਾ ਵੀ ਗੁੰਨ ਕੇ ਰੱਖਤਾ। ਚੱਲ ਜਦੋਂ ਸਿੰਮੀ ਆ ਗਈ ਨਾ, ਉਹਨੂੰ ਕਹਿ ਦੂੰਗੀ ਦੋ ਰੋਟੀਆਂ ਲਾ ਲੂਗੀ। ਹੋਰ ਤਾਂ ਮੈਂ ਸਾਰਾ ਕਰੀ ਬੈਠੀ ਹੈਗੀ, ਸਬਜ਼ੀ ਵੀ ਬਣਾਈ ਪਈ ਐ, ਖੜਿਆ ਵੀ ਨਹੀਂ ਜਾਂਦਾ ਅੱਜ ਤਾਂ ਮੈਥੋਂ।
ਆ ਗਈ ਪੁੱਤ?
ਅ, ਹਾਂਜੀ।
ਲੇਟ ਵਾਲੀ ਹੋ ਗਈ ਅੱਜ।
ਤੁਹਾਨੂੰ ਪਤਾ ਤਾਂ ਹੈਗਾ ਇਹ ਬੱਸਾਂ ਦਾ ਕਿੰਨਾ ਤੰਗ ਕਰਦੀਆਂ ਨੇ। ਪਹਿਲਾਂ ਤਾਂ ਘੰਟਾ ਘੰਟਾ ਆਉਂਦੀਆਂ ਨਹੀਂ, ਜੇ ਆਉਂਦੀਆਂ ਨੇ ਫਿਰ ਉਹ ਬੇਅਕਲ ਜਿਹੇ ਕੰਡਕਟਰ ਜਨਾਨੀਆਂ ਦੇਖ ਕੇ ਬੱਸਾਂ ਰੋਕਦੇ ਹੀ ਨਹੀਂ ਹੈਗੇ।
ਇਹ ਤਾਂ ਗੱਲ ਤੇਰੀ ਸਹੀ ਹੈ ਪੁੱਤ, ਅੱਜ ਜਿਉਂ ਦੇ ਆਧਾਰ ਕਾਰਡ ਜੇ ਚਲਾਏ ਆ, ਜਨਾਨੀਆਂ ਦੀ ਕਦਰ ਘਟ ਗਈ ਆ। ਉੱਤੋਂ ਆਹ ਕਨੈਕਟਰ ਆ, ਇਹ ਨਹੀਂ ਮੂੰਹ ਬੋਲਦੇ।
ਕੰਡਕਟਰਾਂ ਦਾ ਤਾਂ ਬਹੁਤ ਔਖਾ ਹੋਇਆ ਪਿਆ ਹੈ। ਕਿੰਨੀ ਕਿੰਨੀ ਦੇਰ ਉੱਥੇ ਖੜਨਾ ਪੈਂਦਾ ਹੈ, ਲੈ ਜਾਂਦੇ ਨੇ ਗੱਡੀ ਭਜਾ ਕੇ ਜਨਾਨੀ ਦੇਖ ਕੇ। ਮੈਨੂੰ ਤਾਂ ਉੱਥੇ ਖੜ ਖੜ ਕੇ ਭੁੱਖ ਵੀ ਬਹੁਤ ਜ਼ਿਆਦਾ ਲੱਗ ਗਈ ਹੈ।
ਅੱਛਾ ਚੱਲ ਕੋਈ ਨਹੀਂ, ਜੇ ਭੁੱਖ ਲੱਗੀ ਪਈ ਹੈ ਨਾ ਪੁੱਤ, ਐਂ ਕਰ, ਆਟਾ ਗੁੰਨਿਆ ਪਿਆ ਗਾ, ਸਬਜ਼ੀ ਬਣੀ ਪਈ ਆ, ਚਾਰ ਫੁਲਕੇ ਲਾ ਲਾ, ਨਾਲੇ ਤੂੰ ਖਾ ਲੇਂਗੀ ਨਾਲੇ ਮੈਂ ਖਾ ਲੂੰ।
ਫੁਲਕੇ ਬਣਾਵਾਂ ਉਹ ਵੀ ਮੈਂ, ਮੇਤੋਂ ਨਹੀਂ ਬਣਦੀ ਰੋਟੀ ਰਾਟੀ।
ਲੈ ਪੁੱਤ, ਫੇਰ ਕੀ ਹੋ ਗਿਆ, ਚਾਰ ਫੁਲਕੇ ਤਾਂ ਲਾਉਣੇ ਹੈਗੇ, ਕਿਹੜਾ ਤੂੰ ਬਾਹਲੇ ਉਹ ਕਰਨੇ ਹੈਗੇ, ਆਪਾਂ ਦੋਨਾਂ ਜਣੀਆਂ ਨੇ ਖਾਣੀ ਹੈ ਰੋਟੀ। ਮੇਰਾ ਨਾ ਸਰੀਰ ਨਹੀਂ ਸੈੱਟ ਹੈਗਾ ਸੀ ਪੁੱਤ, ਨਹੀਂ ਤਾਂ ਮੈਂ ਹੁਣ ਨੂੰ ਰੋਟੀ ਲਾ ਦਿੰਦੀ।
ਸਰੀਰ ਸੈੱਟ ਨੂੰ ਕੀ ਤੁਹਾਡੇ ਗੋਲੀ ਵੱਜੀ ਹੈ? ਚੰਗੇ ਭਲੇ ਤਾਂ ਬੈਠੇ ਹੋ। ਨਾਲੇ ਤੁਹਾਨੂੰ ਪਤਾ ਮੈਂ ਸਾਰੀ ਦਿਹਾੜੀ ਬਾਹਰ ਥੱਕ ਕੇ ਆਈ ਹਾਂ ਕੰਮ ਕਰਕੇ ਆਫਿਸ 'ਚ, ਤੇ ਤੁਸੀਂ ਇੱਕ ਚਾਰ ਫੁਲਕੇ ਹੀ ਤਾਂ ਬਣਾਉਣੇ ਹੁੰਦੇ ਨੇ, ਉਹਦੇ ਵਿੱਚ ਵੀ ਤੁਸੀਂ ਥੱਕ ਜਾਂਦੇ ਹੋ, ਤੁਹਾਡਾ ਸਰੀਰ ਦੁਖਦਾ ਹੈ।
ਕੁੜੇ ਕਮਾਲ ਦੀ ਗੱਲ ਹੈਗੀ, ਹਜੇ ਦੋ ਮਹੀਨੇ ਹੋਏ ਆ ਤੇਰੇ ਵਿਆਹ ਨੂੰ ਤੇ ਤੂੰ ਆਹ ਉਹੀ ਗੱਲ ਸਾਡੇ ਤੇ ਐਂ ਗੋਲੀਆਂ ਚਲਾਉਣ ਲੱਗ ਗਈ ਹੈਗੀ। ਜੇ ਤਾਂ ਕੰਮ ਕਰਦੀਆਂ ਠੀਕ ਹੈ, ਨਹੀਂ ਮੁੰਡੇ ਨਾਲ ਮੈਨੂੰ ਗੱਲ ਕਰਨੀ ਪਊਗੀ ਫਿਰ।
ਤੁਸੀਂ ਆਪਣੇ ਮੁੰਡੇ ਦਾ ਰੋਬ ਨਾ ਦਿਓ ਮੈਨੂੰ, ਦੱਸ ਦਿਓ ਜਿਹਨੂੰ ਦੱਸਣਾ ਹੈ। ਨਾ ਤਾਂ ਦੇਖੋ ਮੈਂ ਪਕਾਵਾਂ ਰੋਟੀ ਅੱਜ ਤੇ ਨਾ ਪਕਾਵਾਂ ਕੱਲ੍ਹ ਨੂੰ, ਮੇਰੇ ਤੋਂ ਨਹੀਂ ਤੁਹਾਡੇ ਆਹ ਚੁੱਲ੍ਹਿਆਂ ਦੇ ਕੰਮ ਹੁੰਦੇ ਹੈਗੇ।
ਵੇਖ ਲੈ ਲੈ ਕਮਾਲ ਦੀ ਗੱਲ ਹੈਗੀ, ਦੋ ਰੋਟੀਆਂ ਹੀ ਨਹੀਂ ਲਾ ਸਕਦੀ ਇਹ। ਕੋਈ ਨਹੀਂ, ਆਉਣ ਦੇ ਮੁੰਡੇ ਨੂੰ ਘਰੇ, ਕਰਦੀ ਆ ਉਹਦੇ ਨਾਲ ਗੱਲ ਮੈਂ। ਸਾਰੀ ਉਮਰ ਦਾ ਸਿਆਪਾ ਪਾਤਾ ਤਾਂ ਮੇਰੇ ਗਲ, ਇਹਨੇ ਤਾਂ ਚੁੱਲ੍ਹੇ ਮੂਹਰੇ ਜਾਣਾ ਹੀ ਨਹੀਂਗਾ, ਕਰਨਾ ਹੀ ਕੱਖ ਨਹੀਂ ਇਹਨੇ ਤਾਂ ਜਾ ਕੇ ਕੰਮ।
ਉਹ ਲਿਆ ਚਾਹ, ਫਿਰ ਮੈਂ ਖੇਤ ਵੀ ਜਾਣਾ ਗੇੜਾ ਮਾਰਨ, ਘੰਟਾ ਹੋ ਗਿਆ ਤੇਰੀ ਚਾਹ ਹੀ ਨਹੀਂ ਬਣੀ।
ਚਾਹ ਤਾਂ ਰੱਖੀ ਪਈ ਆ ਹਜੇ।
ਹਾਂ।
ਬਣਦੀ ਆ, ਹਾਂ ਲੈ ਫੜ ਪਾਣੀ ਪੀ ਲੈ।
ਲੈ ਫੜਾ ਉਰੇ। ਓਏ ਤੂੰ ਉਹ ਕੀ ਹੋ ਗਿਆ ਤੈਨੂੰ? ਉਹ ਕੀ ਗੱਲ ਹੋ ਗਈ, ਦੱਸ ਤਾਂ ਦੇ।
ਬੇਬੇ ਕੀ ਹੋ ਗਿਆ? ਖੜੀ ਹੋ, ਉੱਠ ਬੇਬੇ।
ਲੈ ਖੜ ਕਰੇ ਤੇਰੀ ਮਾਂ ਨੂੰ। ਉੱਠ ਉੱਠ ਉੱਠ, ਓਏ ਉੱਠ ਜਾ। ਓਹ। ਕੀ ਹੋ ਗਿਆ? ਠੀਕ ਹੈ, ਠੀਕ ਹੈ ਤੂੰ?
ਠੀਕ ਆ।
ਹਾਂ, ਤੈਨੂੰ ਵੀਹ ਵਾਰ ਕਿਹਾ ਵੀ ਤੂੰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ।
ਹਾਂ ਕੁਛ ਨਹੀਂ, ਕੱਲ੍ਹ ਦਾ ਬੁਖਾਰ ਜਿਹਾ ਚੜਿਆ ਹੋਇਆ, ਉਹਦੇ ਨਾਲ ਚੱਕਰ ਜੇ ਆਈ ਜਾਂਦੇ ਹੈਗੇ।
ਤੇ ਫਿਰ ਤੂੰ ਮੈਨੂੰ ਕੱਲ ਦੱਸਦੀ, ਮੈਂ ਤੈਨੂੰ ਡਾਕਟਰ ਦੇ ਦਵਾਈ ਲਿਆ ਦਿੰਦਾ। ਨਾਲੇ ਤੈਨੂੰ ਡਾਕਟਰ ਨੇ ਕਿੰਨੇ ਵਾਰ ਟੋਕਿਆ ਨਾ ਵੀ ਬਾਹਲਾ ਕੰਮ ਕਾਜ ਨਾ ਕਰਿਆ ਕਰ।
ਜੇ ਮੈਂ ਨਾ ਕੰਮ ਕਰੂੰਗੀ ਤਾਂ ਹੋਰ ਕੌਣ ਕਰੂਗਾ? ਸਾਰਾ ਘਰ ਦਾ ਕੰਮ ਕਰਨ ਵਾਲਾ ਪਿਆਗਾ।
ਬੇਬੇ ਤੂੰ ਮੈਨੂੰ ਕਹਿ ਦਿੰਦੀ ਤਾਂ, ਨਾਲੇ ਊਂ ਵੀ ਅੱਜ ਤਾਂ ਮੇਰੇ ਕਾਲਜ ਦੀ ਛੁੱਟੀ ਸੀਗੀ, ਮੈਂ ਤੇਰੇ ਨਾਲ ਕੰਮ ਕਰਾ ਦਿੰਦੀ।
ਉਹ ਪੁੱਤ ਤੈਨੂੰ ਮੈਂ ਤਾਂ ਨਹੀਂ ਕਿਹਾ, ਮੈਂ ਕਿਹਾ ਚੱਲ ਤੇਰੀ ਪੜ੍ਹਾਈ ਪੂਰੀ ਹੋ ਜੇ, ਉਦੋਂ ਬਾਅਦ ਕੰਮ ਹੀ ਕਰਨੇ ਹੈਗੇ।
ਨਾਲੇ ਉਹ ਬਹੂ ਨੂੰ ਕਿਹਾ ਕਰਨਾ, ਤੂੰ ਉਹਨੂੰ ਲਾ ਕੰਮ ਦੇ ਉੱਤੇ, ਸਿਰ ਚੜਾਈ ਇੰਨੀ ਦਿਨੋਂ ਦਿਨ।
ਸਾਰੀ ਦਿਹਾੜੀ ਨਾ ਬਹੂ ਬਹੂ ਨਾ ਕਰੀ ਜਾਇਆ ਕਰ। ਕਿਹਾ ਸੀ ਉਹਨੂੰ ਕੱਲ, ਮੈਂ ਸਾਰਾ ਕੰਮ ਕਰੀ ਬੈਠੀ ਸੀ, ਆਟਾ ਗੁੰਨਿਆ ਪਿਆ ਸੀ, ਸਬਜ਼ੀ ਬਣੀ ਪਈ ਸੀ। ਮੈਂ ਕਿਹਾ ਪੁੱਤ ਚਾਰ ਫੁਲਕੇ ਲਾ ਲੈ, ਨਾਲੇ ਤੂੰ ਖਾ ਲੇਂਗੀ ਨਾਲੇ ਮੈਂ ਖਾ ਲੂੰਗੀ। ਮੈਨੂੰ ਚਾਰੇ ਪੈਰ ਚੱਕ ਕੇ ਪੈ ਗਈ, ਕਹਿੰਦੀ ਮੈਥੋਂ ਨਹੀਂ ਰੋਟੀਆਂ ਪੱਕਦੀਆਂ ਤੁਹਾਡੀਆਂ, ਮੈਂ ਨਹੀਂ ਤੁਹਾਡੇ ਲੰਗਰ ਲਾ ਸਕਦੀ ਗੀ।
ਲੈ ਆ ਦੇਖ ਲੈ ਬੇਬੇ, ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਨਾ ਵੀ ਉਹ ਤੋਂ ਕੰਮ ਲੈ ਲੈ, ਕੰਮ ਲੈ ਲੈ।
ਸੌ ਕੁਛ ਸੁਣਾਇਆ ਮੈਨੂੰ।
ਉਹ ਤਾਂ ਕਹਿੰਦੀ ਸਵਾ ਮਹੀਨਾ ਮੈਂ ਕੰਮ ਨਹੀਂ ਕਰਾਉਂਦੀ। ਜੇ ਉਦੋਂ ਦੀ ਕੰਮ ਤੇ ਲਾਈ ਹੁੰਦੀ ਨਾ, ਆਹ ਦਿਨ ਨਹੀਂ ਸੀ ਦੇਖਣੇ ਪੈਣੇ ਆਪਾਂ ਨੂੰ ਅੱਜ।
ਨਾ ਜੇ ਐਡੀ ਗੱਲ ਹੋ ਗਈ ਸੀ ਫਿਰ ਮੈਨੂੰ ਕਿਉਂ ਨਹੀਂ ਦੱਸਿਆ?
ਲੈ ਤੁਹਾਨੂੰ ਕੀ ਦੱਸਦੀ, ਮੈਂ ਤਾਂ ਮੁੰਡੇ ਨੂੰ ਵੀ ਨਹੀਂ ਕੁਛ ਦੱਸਿਆ, ਐਸੀ ਗੱਲ ਦੀ ਮਾਰੀ ਨੇ ਵੀ ਘਰੇ ਕਲੇਸ਼ ਪਊਗਾ।
ਕਿਉਂ ਕਲੇਸ਼ ਵਾਲੀ ਕੀ ਗੱਲ ਹੈ ਇਹਦੇ ਵਿੱਚ? ਲੋਕਾਂ ਦੇ ਧੀਆਂ ਪੁੱਤ ਨੌਕਰੀਆਂ ਵੀ ਕਰਦੇ ਆ, ਕੰਮ ਵੀ ਕਰਦੇ ਆ। ਹੈਂ, ਹੁਣ ਧੀ ਪੁੱਤ ਤੋਂ ਕੰਮ ਵੀ ਨਾ ਕਰਾਵੇ ਕੋਈ? ਕੋਈ ਨਹੀਂ, ਮੈਂ ਦੱਸਦਾ ਹੁਣ ਇਹਨਾਂ ਨੂੰ ਕਿਵੇਂ ਕੰਮ ਹੁੰਦਾ ਹੁੰਦਾ। ਓ ਸੁਖਵਿੰਦਰ, ਸੁਖਵਿੰਦਰ, ਉਹ ਕੋਈ ਸੰਗ ਸ਼ਰਮ ਹੈ ਕਿ ਨਹੀਂ ਹੈ? ਕਿੱਡਾ ਕੋਈ ਗੋਡੇ ਗੋਡੇ ਦਿਨ ਚੜਿਆ ਆਇਆ, ਅੰਦਰ ਲਿਟੇ ਪਏ ਹੋ, ਕੋਈ ਕੰਮ ਕਾਰ ਕਰ ਲੋ। ਆ ਦੇਖ, ਆ ਤੇਰੀ ਮਾਂ ਹੁਣੇ ਡਿੱਗ ਪਈ ਸੀ, ਇਹਦੇ ਤੋਂ ਕੰਮ ਨਹੀਂ ਹੁੰਦਾ। ਕਿੰਨੇ ਦਿਨ ਹੋ ਗਏ ਇਹਦੀ ਤਬੀਅਤ ਖਰਾਬ ਨੂੰ।
ਉਹ ਬਾਪੂ ਜੇ ਐਡੀ ਗੱਲ ਹੋ ਗਈ ਸੀ ਤੁਸੀਂ ਮੈਨੂੰ ਤਾਂ ਦੱਸ ਦਿੰਦੇ।
ਤੈਨੂੰ ਦੱਸ ਦਿੰਦੇ, ਤੈਨੂੰ ਘਰੇ ਬੈਠੇ ਨੂੰ ਆਪ ਨੂੰ ਨਹੀਂ ਦੀਦਾ? ਤੈਨੂੰ ਸਪੈਸ਼ਲ ਦੱਸ ਦਿੰਦੇ ਤੈਨੂੰ ਲਾਟ ਸਾਹਿਬ ਨੂੰ ਵੀ ਤੇਰੀ ਮਾਂ ਬਿਮਾਰ ਹੈ। ਉਹਨੂੰ ਉਠਾ, ਉਹਨੂੰ ਕੰਮ ਤੇ ਲਾ ਉਹਨੂੰ।
ਬਾਪੂ ਮਸਾਂ ਮਸਾਂ ਤਾਂ ਛੁੱਟੀ ਆਉਂਦੀ ਐ ਹਫ਼ਤੇ ਬਾਅਦ, ਹੁਣ ਮੈਂ ਉਹਨੂੰ ਕਿਵੇਂ ਕਹਿ ਦਾਂ?
ਕਿਉਂ? ਸਾਰੀ ਦੁਨੀਆ ਦੇ ਧੀਆਂ ਪੁੱਤ ਨੌਕਰੀਆਂ ਕਰਦੇ ਆ, ਜਿਹੜੇ ਨੌਕਰੀਆਂ ਕਰਦੇ ਆ ਉਹ ਘਰ ਦਾ ਕੰਮ ਨਹੀਂ ਕਰਦੇ? ਇਹਦਾ ਮਤਲਬ
ਤਾਂ ਫਿਰ ਹਾਂ ਜੱਸੀ ਨੂੰ ਕਹਿ ਦਿੰਦੇ ਤੁਸੀਂ।
ਇਹਦੇ ਪੇਪਰ ਚੱਲ ਰਹੇ ਆ ਕੁੜੀ ਦੇ, ਇਹਨੇ ਪੇਪਰਾਂ ਦੀ ਤਿਆਰੀ ਨਹੀਂ ਕਰਨੀ?
ਕੀ ਗੱਲ ਆ, ਭਾਬੀ ਨੂੰ ਤਾਂ ਕੁਝ ਕਹਿਣਾ ਨਹੀਂ ਹੈਗਾ ਵੀਰੇ, ਤੂੰ ਮੇਰੇ ਮਗਰ ਪੈ ਜਾਂਦਾ।
ਨਾਲੇ ਗੱਲ ਸੁਣ ਕਾਕਾ, ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ, ਮੈਂ ਕੁਛ ਨਹੀਂ ਬੋਲਿਆ ਵੀ ਚੱਲ ਠੀਕ ਹੈ ਜਵਾਕ ਨੇ ਜੋ ਕਰ ਲਿਆ ਕਰ ਲਿਆ। ਪਰ ਹੁਣ ਜਿਹੜੇ ਤੁਸੀਂ ਲੱਛਣ ਫੜੇ ਆ ਨਾ, ਐ ਨਹੀਂ ਚੱਲਣਾ। ਜੇ ਮੇਰੇ ਘਰ 'ਚ ਰਹਿਣਾ ਤਾਂ ਇੱਥੇ ਕੰਮ ਕਰਨਾ ਹੀ ਪਊਗਾ। ਠਾ ਉਹਨੂੰ ਤੇ ਉਹਨੂੰ ਕੰਮ ਤੇ ਲਾ।
ਚੱਲ ਕੋਈ ਨਾ, ਮੈਂ ਕਰਦਾ ਗੱਲ ਉਹਦੇ ਨਾਲ।
ਗੱਲ ਨਹੀਂ ਕਰਦਾ, ਉਹਨੂੰ ਠਾ ਕੇ ਉਹਨੂੰ ਕੰਮ ਤੇ ਲਾ। ਦਿਨੋਂ ਦਿਨ ਸਿਰ ਚੜਾਈ ਜਾਂਦਾ ਉਹਨੂੰ।
ਚੰਗਾ ਫਿਰ।
ਸੁਖਵਿੰਦਰ, ਇਹ ਕੀ ਸਵੇਰੇ ਸਵੇਰੇ ਬਾਪੂ ਜੀ ਨੇ ਰੌਲਾ ਪਾਇਆ? ਕਿਉਂ ਦਰਵਾਜ਼ੇ ਭੰਨ ਰਹੇ ਨੇ? ਸੌਣ ਵੀ ਨਹੀਂ ਦੇ ਰਹੇ। ਇੱਕ ਦਿਨ ਹੁੰਦਾ ਸੰਡੇ ਦਾ ਸੌਣ ਲਈ, ਉਹਦੇ ਵਿੱਚ ਵੀ ਇਹਨਾਂ ਦਾ ਇੰਨਾ ਰੌਲਾ।
ਯਾਰ ਸਿੰਮੀ, ਤੈਨੂੰ ਪਤਾ ਨਾ ਬੇਬੇ ਦੀ ਤਬੀਅਤ ਡਾਊਨ ਆ, ਤੂੰ ਜਾ ਕੇ ਰੋਟੀਆਂ ਬਣਾ ਲਾ।
ਰੋਟੀ ਮੈਂ ਬਣਾਵਾਂ? ਰੋਟੀ ਨਹੀਂ, ਬਾਪੂ ਜੀ ਨੂੰ ਘਰ 'ਚ ਹੋਰ ਕੋਈ ਦਿਖਦਾ ਨਹੀਂ ਹੈਗਾ? ਨਹੀਂ, ਮੈਂ ਹੀ ਦਿਖਦੀ ਆ ਇਹਨਾਂ ਨੂੰ। ਜੱਸੀ ਕੀ ਕਰਦੀ ਹੈ? ਉਹਦੇ ਹੱਥਾਂ ਤੇ ਮਹਿੰਦੀ ਲੱਗੀ, ਉਹਨੂੰ ਬੋਲ ਦੇਣ ਰੋਟੀ ਬਣਾਉਣ ਲਈ। ਵਿਹਲੀ ਫਿਰਦੀ ਆ ਉਹ ਸਾਰੀ ਦਿਹਾੜੀ।
ਉਹ ਯਾਰ ਗੱਲ ਮਹਿੰਦੀ ਦੀ ਨਹੀਂ ਹੈਗੀ, ਉਹਦੇ ਪੇਪਰ ਚੱਲਦੇ ਨੇ। ਨਾਲੇ ਅੱਗੇ ਕਿਹੜਾ ਬੇਬੇ ਨੇ ਤੈਨੂੰ ਕੰਮ ਕਿਹਾ ਕੋਈ? ਉਹ ਬਥੇਰਾ ਪਿਆਰ ਕਰਦੀ ਹੈ ਤੈਨੂੰ।
ਉਹ ਸਭ ਡਰਾਮੇ ਨੇ ਬੇਬੇ ਦੇ।
ਨਾਲੇ ਮੇਰੀ ਗੱਲ ਸੁਣੋ, ਕੱਲ ਸਕੂਲ ਤੋਂ ਜਦੋਂ ਮੈਂ ਆਈ ਹਾਂ, ਆਉਂਦੇ ਸਾਰ ਹੀ ਬੇਬੇ ਲੱਗ ਗਈ ਮੈਨੂੰ ਬੋਲਣ, ਪੁੱਤ ਚਾਰ ਰੋਟੀਆਂ ਹੀ ਬਣਾ ਦੇ, ਤੂੰ ਵੀ ਭੁੱਖੀ ਆਂ ਤੇ ਨਾਲੇ ਮੈਂ ਵੀ ਭੁੱਖੀ ਆਂ, ਖਾ ਲਾਂਗੇ ਦੋਨੋਂ ਜਣੀਆਂ ਮਿਲ ਕੇ। ਕਿ ਮੈਂ ਥੱਕੀ ਹਾਰੀ ਆਈ ਆਂ ਬਾਹਰੋਂ, ਤੁਸੀਂ ਸਗੋਂ ਮੇਰੇ ਲਈ ਬਣਾ ਕੇ ਰੱਖੋ ਰੋਟੀ। ਕੱਲ ਮੈਂ ਐਡਾ ਜਵਾਬ ਦਿੱਤਾ, ਅੱਜ ਫੇਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਬੋਲਦਿਆਂ ਨੂੰ।
ਉਹ ਯਾਰ ਸਿੰਮੀ, ਤੂੰ ਕੱਲ ਬੇਬੇ ਨੂੰ ਜਵਾਬ ਦਿੱਤਾ ਹੈ ਕੰਮ ਤੋਂ?
ਹੋਰ ਫਿਰ ਕੀ ਕਰਾਂ? ਇਹਨੂੰ ਸਾਰੇ ਟੱਬਰ ਨੂੰ, ਇਹਨਾਂ ਨੂੰ ਸਿਰਫ ਮੈਂ ਹੀ ਦਿਖਦੀ ਹਾਂ ਘਰ 'ਚ ਤੁਰਦੀ ਫਿਰਦੀ, ਹੋਰ ਕੋਈ ਬੰਦਾ ਹੀ ਨਹੀਂ ਦਿਖਦਾ ਹੈਗਾ। ਨਾਲੇ ਮੈਂ ਨਾ ਨੌਕਰੀ ਘਰ 'ਚ ਰੋਟੀਆਂ ਬਣਾਉਣ ਲਈ ਨਹੀਂ ਕਰਦੀ ਹੈਗੀ, ਪੈਸੇ ਕਮਾ ਕੇ ਲੈ ਕੇ ਆਉਂਦੀ ਹਾਂ ਮੈਂ, ਸਾਰੀ ਦਿਹਾੜੀ ਮੱਥਾ ਮਾਰਦੀ ਹਾਂ ਮੈਂ ਬਾਹਰ। ਨਾਲੇ ਮੇਰੀ ਗੱਲ ਸੁਣ ਲਓ ਤੁਸੀਂ, ਮੇਰੇ ਤੋਂ ਨਾ ਚੀਜ਼ਾਂ ਜ਼ਿਆਦਾ ਦੇਰ ਬਰਦਾਸ਼ਤ ਨਹੀਂ ਹੋਣੀਆਂ ਹੈਗੀਆਂ। ਜਾਂ ਤਾਂ ਤੁਸੀਂ ਸਾਰੇ ਟੱਬਰ ਨੂੰ ਸਮਝਾ ਲਓ, ਨਹੀਂ ਮੈਨੂੰ ਲੈ ਕੇ ਅੱਡ ਹੋ ਜਾਓ।
ਸਿੰਮੀ, ਹੱਦ ਆ ਯਾਰ ਤੇਰੇ ਵਾਲੀ, ਜੇ ਤੂੰ ਰੋਟੀਆਂ ਬਣਾ ਦੇਂਗੀ ਤੇਰਾ ਕੋਈ ਕੁਛ ਘਸ ਜੂਗਾ?
ਦੇਖੋ, ਮੈਂ ਤਾਂ ਲੱਗੀ ਹਾਂ ਸੌਣ, ਮੇਰੀ ਸਾਰੀ ਨੀਂਦ ਖਰਾਬ ਕਰਕੇ ਰੱਖਤੀ। ਨਾਲੇ ਤੁਸੀਂ ਸੁਣ ਲਓ, ਨਾਲੇ ਉਹਨਾਂ ਨੂੰ ਸਮਝਾ ਦਿਓ ਕਿ ਮੈਨੂੰ ਹੁਣ ਦੋ ਘੰਟੇ ਕੋਈ ਡਿਸਟਰਬ ਨਹੀਂ ਕਰੂਗਾ।
ਤੂੰ ਯਾਰ ਤੂੰ ਹੁਣ ਦੁਬਾਰੇ ਸੌਣ ਲੱਗੀ ਆ? ਜੇ ਤੂੰ ਰੋਟੀਆਂ ਬਣਾ ਦੇਂਗੀ ਤੇਰਾ ਕੋਈ ਕੁਛ ਘਸ ਜੂਗਾ?
ਮੈਂ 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 ਕਿਉਂ ਰੋਟੀਆਂ ਬਣਾਵਾਂ? ਤੁਸੀਂ ਵੀ ਮੇਰੇ ਨਾਲ ਜ਼ਿਆਦਾ ਉੱਚੀ ਆਵਾਜ਼ 'ਚ ਗੱਲ ਨਾ ਕਰੋ, ਮੈਨੂੰ ਗੁੱਸਾ ਆ ਜਾਊਗਾ ਫਿਰ। ਲੱਗੇ ਆਪਣੀ ਮਾਂ ਵਾਲੀ ਬੋਲੀ ਬੋਲਣ। ਲੋਕੀ ਸਹੀ ਕਹਿੰਦੇ ਨੇ, ਜਾਂ ਤਾਂ ਸੱਸ ਚੰਗੀ ਹੋਵੇ, ਨਹੀਂ ਉਹਦੀ ਫੋਟੋ ਟੰਗੀ ਹੋਵੇ।
ਉਹ ਤੂੰ ਮੇਰੀ ਮਾਂ ਬਾਰੇ ਆਹ ਕੁਛ ਸੋਚਦੀ ਹੈ? ਤੈਨੂੰ ਮੈਂ ਦੱਸਦਾ, ਮੈਂ ਤੈਨੂੰ ਨਾ ਇਸ ਘਰ 'ਚ ਇਸ ਲਈ ਨਹੀਂ ਲੈ ਕੇ ਆਇਆ ਸੀ ਤੂੰ ਮੇਰੇ ਮਾਂ-ਬਾਪ ਦੀ ਇੱਜ਼ਤ ਨਾ ਕਰੇ। ਤੈਨੂੰ ਕਿਹੜੇ ਚੀਜ਼ ਦੀ ਕਮੀ ਛੱਡੀ ਐ ਇਹ ਘਰ 'ਚ? ਕੀ ਨਹੀਂ ਮਿਲਿਆ ਤੈਨੂੰ? ਕੱਪੜੇ, ਪਿਆਰ। ਮੈਂ ਚਾਹੇ ਜਿੰਨੇ ਮਰਜ਼ੀ ਜੋਗਾ ਸੀ, ਤੇਰੀ ਹਰ ਇੱਕ ਵਿਸ਼ ਪੂਰੀ ਕੀਤੀ ਆ। ਲਵ ਮੈਰਿਜ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਇੱਕ ਦੂਜੇ ਬਾਰੇ ਸੋਚੀਏ, ਆਪਣੇ ਨਾਲ ਹੋਰ ਵੀ ਕਈ ਰਿਸ਼ਤੇ ਜੁੜੇ ਹੁੰਦੇ ਨੇ। ਜੇ ਆਪਾਂ ਆਪਣੇ ਮਾਂ-ਬਾਪ ਬਾਰੇ ਨਹੀਂ ਸੋਚ ਸਕਦੇ ਤਾਂ ਕਾਹਦਾ ਪਿਆਰ ਆ ਯਾਰ ਇਹ? ਬਸ ਬਹੁਤ ਹੋ ਗਿਆ, ਬਹੁਤ ਸੁਣ ਲਿਆ ਤੇਰੀਆਂ ਮੈਂ। ਹੁਣ ਤੈਨੇ ਸੋਚ ਲਿਆ ਨਾ ਵੀ ਮੈਂ ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਆ, ਤਾਂ ਜੀ ਲੈ ਫਿਰ। ਪਰ ਇੱਕ ਗੱਲ ਸੋਚ ਲਈ, ਮੇਰੇ ਦਿਲ 'ਚ ਆ ਇਸ ਘਰ 'ਚ ਤੇਰੇ ਲਈ ਕੋਈ ਥਾਂ ਨਹੀਂ ਹੈਗੀ। ਕਰ ਲਈ ਆਪਣੀ ਮਰਜ਼ੀ ਆ।
ਵੇਖ ਪੁੱਤ, ਮੈਂ ਤਾਂ ਤੈਨੂੰ ਕਦੇ ਕੁਛ ਗਲਤ ਕਿਹਾ ਹੀ ਨਹੀਂ, ਬਸ ਆਹ ਨੂੰਹਾਂ ਦੇ ਫਰਜ਼ ਜ਼ਰੂਰ ਤੈਨੂੰ ਯਾਦ ਕਰਵਾਏ ਨੇ। ਨਾਲੇ ਪੁੱਤ ਅਸੀਂ ਕਿੰਨਾ ਕੁ ਚਿਰਾਂਗੇ ਹੈ, ਸਾਰਾ ਕੁਝ ਤਾਂ ਤੁਹਾਡਾ ਹੀ ਹੈ। ਨਾਲੇ ਅਸੀਂ ਮਾਂ ਪਿਓ ਵੀ ਤਾਂ ਤੁਹਾਡੇ ਹੀ ਹੈ, ਤੁਸੀਂ ਸਾਂਭਣਾ ਸਾਨੂੰ।
ਭਾਬੀ, ਮੈਨੂੰ ਤਾਂ ਐਂ ਲੱਗਦਾ ਸੀ ਵੀ ਕਿਤੇ ਸੱਸਾਂ ਹੀ ਮਾੜੀਆਂ ਹੁੰਦੀਆਂ ਨੇ ਤੇ ਮੇਰੀ ਸੱਸ ਪਤਾ ਨਹੀਂ ਕਿਹੋ ਜਿਹੀ ਹੋਊਗੀ, ਮੇਰੀ ਗੱਲ ਮੰਨੂਗੀ ਕਿ ਨਾ। ਪਰ ਅੱਜ ਮੈਨੂੰ ਪਤਾ ਲੱਗ ਗਿਆ, ਜਿਹੜਾ ਇਨਸਾਨ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦਾ ਹੁੰਦਾ ਨਾ, ਗਲਤ ਹਮੇਸ਼ਾ ਉਹੀ ਹੁੰਦਾ, ਹੋਰ ਕੋਈ ਨਹੀਂ ਹੁੰਦਾ।
ਘਰ ਵਾਲੇ ਦਾ ਫਰਜ਼ ਹੁੰਦਾ ਘਰੇ ਪੈਸਾ ਲਿਆਵੇ ਤੇ ਘਰ ਨੂੰ ਚਲਾਵੇ, ਤੇ ਕਿਸੇ ਨੂੰ ਕੀ ਪਤਾ ਹੁੰਦਾ ਉਹ ਤੇ ਸੋਚਾਂ ਤੇ ਜ਼ਿੰਮੇਵਾਰੀਆਂ ਕਿੰਨੀਆਂ ਨੇ। ਉਹ ਇਹਦਾ ਮਤਲਬ ਉਹਦੇ ਤੇ ਕੋਈ ਟੈਨਸ਼ਨ ਹੀ ਨਹੀਂ ਹੁੰਦੀ। ਮੰਨਿਆ ਤੂੰ ਕਮਾਉਣੀ ਆ ਤਾਂ ਕਮਾਉਣਾ ਮੈਂ ਵੀ ਆ, ਪਰ ਮੈਂ ਕਦੇ ਆਪਣੀ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਿਆ। ਤੂੰ ਕਿਵੇਂ ਭੱਜ ਸਕਦੀ ਆ? ਘਰ ਨੂੰ ਘਰ ਬਣਾਉਣ ਵਾਸਤੇ ਨਾ ਸਾਰਿਆਂ ਨਾਲ ਖੁਸ਼ ਰਹਿਣਾ ਬਹੁਤ ਜ਼ਰੂਰੀ ਆ, ਤੇ ਘਰ ਉਦੋਂ ਹੀ ਚੱਲੂਗਾ ਜਦੋਂ ਸਾਰੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ।
ਯਾਰ ਸਿੰਮੀ, ਮੈਂ ਕਦੇ ਸੋਚ ਕੇ ਵੀ ਤੇਰੇ ਤੇ ਹੱਥ ਨਹੀਂ ਚੱਕ ਸਕਦਾ ਸੀ, ਪਰ ਮੈਂ ਤੈਨੂੰ ਪਿਆਰ ਹੀ ਬਹੁਤ ਕਰਦਾ। ਤੂੰ ਆਪੇ ਦੱਸ, ਜੇ ਤੂੰ ਮੇਰੀ ਜਗ੍ਹਾ ਤੇ ਹੁੰਦੀ ਤੂੰ ਕੀ ਕਰਦੀ?
ਮੈਨੂੰ ਮਾਫ ਕਰ ਦਿਓ ਪਲੀਜ਼, ਮੈਨੂੰ ਮਾਫ ਕਰ ਦਿਓ। ਮੈਨੂੰ ਨਹੀਂ ਪਤਾ ਸੀਗਾ ਕਿ ਮੈਂ ਐਡੀ ਵੱਡੀ ਗਲਤੀ ਕਰ ਦੂੰਗੀ। ਮੈਂ ਮੈਂ ਤਾਂ ਆਪਣੀ ਨੌਕਰੀ ਦੇ ਹੰਕਾਰ ਦੇ ਵਿੱਚ ਇੰਨੀ ਬੇਪਰਵਾਹ ਹੋ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿਹਦੇ ਨਾਲ ਕੀ ਕਰੀ ਜਾਂਦੀ ਆ। ਮੈਂ ਕੁਝ ਜ਼ਿਆਦਾ ਹੀ ਮਾਡਰਨ ਸਮਝਣ ਲੱਗ ਗਈ ਸੀ ਆਪਣੇ ਆਪ ਨੂੰ, ਪਰ ਮੈਂ ਭੁੱਲ ਗਈ ਸੀ ਕਿ ਮਾਡਰਨ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਮੈਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਜਾ।
ਵੇਖ ਪੁੱਤ, ਮੈਂ ਤਾਂ ਤੈਨੂੰ ਕਦੇ ਕੁਛ ਗਲਤ ਕਿਹਾ ਹੀ ਨਹੀਂ, ਬਸ ਆਹ ਨੂੰਹਾਂ ਦੇ ਫਰਜ਼ ਜ਼ਰੂਰ ਤੈਨੂੰ ਯਾਦ ਕਰਵਾਏ ਨੇ। ਨਾਲੇ ਪੁੱਤ ਅਸੀਂ ਕਿੰਨਾ ਕੁ ਚਿਰਾਂਗੇ ਹੈਂ, ਸਾਰਾ ਕੁਝ ਤਾਂ ਤੁਹਾਡਾ ਹੀ ਹੈ, ਨਾਲੇ ਅਸੀਂ ਮਾਂ ਪਿਓ ਵੀ ਤਾਂ ਤੁਹਾਡੇ ਹੀ ਹੈ, ਤੁਸੀਂ ਸਾਂਭਣਾ ਸਾਨੂੰ।
ਪਲੀਜ਼ ਮੰਮੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ ਪਲੀਜ਼, ਪਲੀਜ਼ ਇੱਕ ਵਾਰੀ, ਆਖਰੀ ਵਾਰ ਮੈਨੂੰ ਮਾਫ ਕਰ ਦਿਓ ਮੰਮੀ ਜੀ, ਪਲੀਜ਼।
ਚੱਲ ਕੋਈ ਨਹੀਂ ਪੁੱਤ, ਚੁੱਪ ਕਰ ਮੇਰੀ ਧੀ, ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ, ਇਹੀ ਬਹੁਤ ਹੈ। ਨਾਲੇ ਗਲਤੀ ਵੀ ਤਾਂ ਕੋਈ ਕੋਈ ਮੰਨ ਸਕਦਾ ਹੁੰਦਾ। ਚੁੱਪ ਕਰ ਮੇਰੀ ਧੀ। ਨਾਲੇ ਮੁੰਡਿਆ ਮੇਰੀ ਗੱਲ ਸੁਣ ਲੈ, ਅੱਜ ਤਾਂ ਤੂੰ ਕੁੜੀ ਤੇ ਹੱਥ ਚੱਕਤਾ, ਜੇ ਏਦੂ ਬਾਅਦ ਹੱਥ ਚੱਕਿਆ ਨਾ ਤਾਂ ਹਿਸਾਬ ਲਾ ਲਈ ਫਿਰ।
ਚਲ ਕੋਈ ਨਹੀਂ ਧੀਏ, ਜੇ ਇੰਨਾ ਕੁ ਹੱਥ ਚੱਕਣ ਨਾਲ ਘਰ ਚੋਂ ਕਲੇਸ਼ ਮੁੱਕਦਾ ਨਾ ਤੇ ਕੋਈ ਮਾੜੀ ਗੱਲ ਨਹੀਂ।
ਆਹੋ, ਤੂੰ ਹੋਰ ਦੇ ਮੱਤਾਂ ਇਹਨੂੰ।
ਓਏ ਮੈਂ ਤਾਂ ਮਜ਼ਾਕ ਕਰਦਾ ਸੀ।
ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦਾ ਸਾਰੇ ਤੁਸੀਂ ਕਾਇਮ ਹੋਵੋਗੇ। ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਉਮੀਦ ਕਰਦਾ ਵਧੀਆ ਲੱਗੀ ਹੋਊਗੀ ਇਹ ਵੀ। ਸੋ ਦੋ ਪਾਰਟਸ ਦੀ ਇਹ ਵੀਡੀਓ ਸੀਗੀ, ਸੈਂਟੀ ਉਹਨਾਂ ਨੇ ਬਣਾਈ ਸੀਗੀ। ਸਾਈਡ ਬਾਈ ਸਾਈਡ ਇਹ ਹਸਲ ਕਰਦੇ ਰਹਿੰਦੇ ਨੇ। Jaggie Tv ਦੀਆਂ ਵੀਡੀਓਜ਼ ਤਾਂ ਬਣਦੀਆਂ ਰਹਿੰਦੀਆਂ ਨੇ, ਪਰ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਮਸ਼ਰੂਕ ਰੱਖੀਦਾ ਆ ਤਾਂ ਕਿ ਸੈਂਟੀ ਉਹਨੇ ਵੀ ਆਪਣੇ ਸਕਿੱਲਸ ਨੂੰ ਵਧਾ ਸਕਣ। ਸੋ ਇਹਨਾਂ ਨੂੰ ਤੁਸੀਂ ਮੋਟੀਵੇਸ਼ਨ ਦੇਣੀ ਆ, ਕਮੈਂਟਸ ਕਰਕੇ ਹੌਸਲਾ ਦੇਣਾ ਹੈ ਕਿ ਤੁਸੀਂ ਸੋਹਣੀ ਵੀਡੀਓ ਬਣਾਈ ਆ ਨਾ ਯਾਰ। ਕਮੈਂਟਸ ਪੜ੍ਹਨਗੇ ਤਾਂ ਇਹਨਾਂ ਨੂੰ ਹੌਸਲਾ ਮਿਲੂਗਾ, ਹੋਰ ਤੁਹਾਡੇ ਲਈ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਬਣਾਉਣਗੇ ਸਾਈਡ ਬਾਈ ਸਾਈਡ। ਸੋ ਪਿਆਰ ਬਣਾਈ ਰੱਖੋ, ਲਾਈਕ ਕਰੋ, ਸ਼ੇਅਰ ਕਰੋ ਤੇ ਜਲਦੀ ਹੀ ਇਸ ਚੈਨਲ ਤੇ ਨਵੀਂ ਸੀਰੀਜ਼ ਸਟਾਰਟ ਹੋਣ ਵਾਲੀ ਆ ਤੇ ਸਤਾਰਵਾਂ ਐਪੀਸੋਡ ਸੰਡੇ ਨੂੰ ਆਉਣ ਵਾਲਾ ਹੈ ਰੌਲੇ ਜਾਤਾਂ ਪਾਤਾਂ ਦਾ, ਮਿਸ ਨਾ ਕਰਿਓ ਉਹ ਵੀ। ਤੇ ਸਾਈਡ ਤੇ ਤੁਹਾਨੂੰ ਇੱਕ ਵੀਡੀਓ ਦਿਖ ਰਹੀ ਹੋਊਗੀ, ਬਹੁਤ ਸੋਹਣੀ ਚਾਰ ਪੰਜ ਮਿੰਟ ਦੀ ਵੀਡੀਓ ਆ, ਤੁਹਾਨੂੰ ਬਹੁਤ ਘੈਂਟ ਲੱਗੂਗੀ, ਇਸ ਨੂੰ ਮਿਸ ਨਾ ਕਰੋ, ਦੇਖ ਲਓ ਜਲਦੀ। ਪਿਆਰ ਬਣਾਈ ਰੱਖੋ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਤੇ ਵੀ ਜਿਹੜੀਆਂ ਵੀਡੀਓਜ਼ ਆਣਗੀਆਂ ਉਹ ਤੁਸੀਂ ਮਿਸ ਨਾ ਕਰੋ। ਸੋ ਪਿਆਰ ਬਣਾਈ ਰੱਖੋ, ਮਿਲਦੇ ਹਾਂ ਤੁਹਾਨੂੰ ਹੁਣ ਸਤਾਰਵੇਂ ਐਪੀਸੋਡ ਦੇ ਨਾਲ ਸੰਡੇ ਨੂੰ, ਤੇ ਬਸ ਪਿਆਰ ਬਣਾਈ ਰੱਖੋ।